ਛੱਤੇ ਦੀ ਧੀ ਵੀ ਉਸੇ ਥਾਂ ਤੇ ਬੈਠੀ ਹੈ ਤੇ ਪੁਕਾਰ ਰਹੀ ਹੈ ਕਿ ਮੇਰੀ ਆਵਾਜ਼ ਹੈਗੀ ਆ, ਮੈਂ ਗਾਉਣਾ ਚਾਹੁੰਦੀ ਆ, ਮੈਨੂੰ ਸਪੋਰਟ ਹੀ ਕਰ ਦਿਓ।
ਸਰੋਤੇ ਮੈਨੂੰ ਵੀ ਪਿਆਰ ਕਰਨ ਜਿੱਦਾਂ ਕਿ ਮੇਰੇ ਪਾਪਾ ਨੂੰ ਕਰਦੇ ਸੀ, ਕਿਉਂਕਿ ਮੈਂ ਵੀ ਉਹਨਾਂ ਦੇ ਵਾਂਗ ਹੀ ਗਾਉਣੀ ਆ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੁਣਿਆ ਸੱਜਣਾ ਹਾਣੀਆਂ ਬੇਪੱਤਿਆਂ ਨਾ।
ਬੇਪੱਤਿਆਂ ਨਾ ਹਿੱਕ ਭਿੜ ਗਈ ਵੇ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਕਦੇ ਕਿਸੇ ਨੇ ਕਿਹਾ ਕਿ ਹਰਮਨ ਨੂੰ ਬੌਂਡ ਕਰ ਲੈਂਦੇ ਆ, ਹਰਮਨ ਨੂੰ ਅਸੀਂ ਆਪਣੀ ਕੰਪਨੀ 'ਚ ਲੈ ਜਾਂਦੇ ਆ?
ਨਹੀਂ ਵੀਰੇ, ਇਦਾਂ ਦੀ ਕੋਈ ਗੱਲ ਨਹੀਂ ਹੋਈ ਹਜੇ ਤੱਕ ਮੇਰੇ ਨਾਲ ਕਿਸੇ ਦੀ।
ਕਿਤੇ ਵੀ ਕੋਈ ਕੰਪਨੀ ਗਾਣਾ ਚਲਾਉਂਦੀ ਹੈ, ਉਹਦਾ ਮਿਹਨਤਾਨਾ ਕਲਾਕਾਰ ਨੂੰ ਮਿਲਦਾ ਗਾ, ਤੁਹਾਨੂੰ ਮਿਲਿਆ ਕਦੇ?
ਨਹੀਂ ਵੀਰੇ।
ਤੁਹਾਨੂੰ ਦੁੱਖ ਲੱਗਦਾ ਹੈ ਕਿ ਕਮਾਈ ਸਾਡੇ ਬਾਪੂ ਦੀ, ਮਿਹਨਤ ਸਾਡੇ ਬਾਪੂ ਦੀ?
ਬਹੁਤ ਦੁੱਖ ਆਉਂਦਾ ਵੀਰੇ, ਬਹੁਤ ਦੁੱਖ ਆ ਵੀਰੇ ਇਸ ਚੀਜ਼ ਦਾ, ਬਹੁਤ ਜ਼ਿਆਦਾ।
ਪਰ ਹਰਮਨ ਛੱਤਾ ਜੇ ਕਿਤੇ ਸੱਭਿਆਚਾਰਕ ਪ੍ਰੋਗਰਾਮ ਤੇ ਜਾ ਕੇ ਵੀ ਕਹਿ ਦਿੰਦੀ ਆ ਕਿ ਮੈਂ ਨਛੱਤਰ ਛੱਤੇ ਦੀ ਧੀ ਆ, ਤਾਂ ਉੱਥੇ ਵੀ ਨਹੀਂ ਟਾਈਮ ਦਿੰਦੇ।
ਦੱਸਣਾ ਪੈਂਦਾ, ਨਾਮ ਲਿਖਾਉਣਾ ਪੈਂਦਾ ਵੀ ਅਸੀਂ ਉਹਨਾਂ ਦੇ ਬੱਚੇ ਆ। ਪਹਿਚਾਣ ਕੋਈ ਨਹੀਂ, ਨਾਮ ਬਹੁਤ ਹੈ। ਸਰੋਤੇ ਇਦਾਂ ਦੇ ਵੀ ਪਏ ਨੇ ਵੀ ਕਹਿੰਦੇ ਨਹੀਂ ਭੈਣ ਨੂੰ ਟਾਈਮ ਦੇਣਾ ਇੱਕ ਗੀਤ ਦਾ ਜ਼ਰੂਰ। ਉਹਦੀ ਗਾਇਕੀ ਦੀ ਕਦਰ ਨਹੀਂ, ਜਿਹੜਾ ਕੋਈ ਚੰਗਾ ਗਾਉਂਦਾ ਉਹਨੂੰ ਤਾਂ ਸੁਣਦੇ ਹੀ ਨਹੀਂ ਲੋਕ।
ਭਦੌੜ ਦੇ ਬਹੁਤ ਸਾਰੇ ਮਕਬੂਲ ਸਿੰਗਰ ਹੋਏ ਨੇ, ਹੁਣ ਨਵੇਂ ਮੁੰਡੇ ਆਏ ਨੇ, ਕਦੇ ਉਹਨਾਂ ਨੇ ਪੁੱਛਿਆ ਕਿ ਛੱਤਾ ਜੀ ਦੇ ਘਰੇ ਜਾਈਏ?
ਨਹੀਂ ਵੀਰੇ।
ਤੁਸੀਂ ਵੀ ਇਹ ਗੱਲ ਕਹਿੰਦੇ ਹੋ ਕਿ ਪਾਪਾ ਦੇ ਜਾਣ ਤੋਂ ਬਾਅਦ ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਕਿਉਂ ਲੋੜ ਮਹਿਸੂਸ ਹੋਣ ਲੱਗੀ ਵੀ ਸਾਨੂੰ ਪੁੱਛੋ? ਤੁਸੀਂ ਆਪਣੀ, ਤੁਹਾਡੀ ਆਪਣੀ ਆਵਾਜ਼ ਆ, ਤੁਸੀਂ ਆਪਣੀ ਆਵਾਜ਼ ਨਾਲ ਹੀ ਅੱਗੇ ਆ ਸਕਦੇ ਹੋ।
ਅੱਜ ਦੇ ਜ਼ਮਾਨੇ ਵਿੱਚ ਹੱਜ ਕੀ ਗਰੀਬ ਦਾ ਏ, ਜਿਹਦੇ ਘਰ ਧੀ ਮੁਟਿਆਰ। ਜਿਹੜਾ ਟਾਈਮ ਉਹਨਾਂ ਦਾ ਸੀ ਉਹ ਸਮਾਂ ਕਾਫੀ ਅੱਗੇ ਲੰਘ ਚੁੱਕਿਆ, ਜਿਹੜਾ ਹੁਣ ਦਾ ਸਮਾਂ ਉਹ ਸਮਾਂ ਬਹੁਤ ਪਿੱਛੇ ਹੈ।
ਕੀ ਘਟਨਾ ਵਾਪਰੀ ਸੀ ਉਸ ਦਿਨ ਜਦੋਂ ਮੌਤ ਹੁੰਦੀ ਹੈ?
ਕੀ ਦੱਸਾਂ ਵੀਰੇ, ਵੀ ਦਿੱਤਾ ਗਿਆ ਸੀ ਕੋਈ ਡਰਿੰਕ ਦੇ ਵਿੱਚ।
ਲੋਕ ਤਾਂ ਇਹ ਕਹਿੰਦੇ ਨੇ ਕਿ ਛੱਤਾ ਜੀ ਦਾਰੂ ਪੀਂਦੇ ਸੀਗੇ ਜ਼ਿਆਦਾ।
ਇੱਕ ਬੰਦਾ ਘਰ ਦੇ ਵਿੱਚੋਂ ਚਲਿਆ ਜਾਵੇ, ਪਰਿਵਾਰ ਦੇ ਇਦਾਂ ਦੇ ਹਾਲਾਤ, ਸਿਰ ਤੋਂ ਸਿਰ ਦਾ ਸਾਈਂ ਚਲਿਆ ਜਾਵੇ ਨਾ, ਤੇ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਹੋ ਜਾਂਦੇ। ਮੰਨਦੇ ਆ ਚੀਜ਼ ਨੂੰ ਵੀ ਸਾਡੇ ਫਾਦਰ ਸਾਹਿਬ ਜਾਂਦੇ ਹੁੰਦੇ, ਅੱਜ ਅਸੀਂ ਵੀ ਕੈਨੇਡਾ ਅਮਰੀਕਾ ਬੈਠੇ ਹੁੰਦੇ। ਬਹੁਤ ਚੀਜ਼ਾਂ ਗਾਈਡ ਕਰਦੇ ਆ, ਬਹੁਤ ਕਮੀ ਮਹਿਸੂਸ ਹੁੰਦੀ ਹੈ ਮਾਂ ਬਾਪ ਦੀ।
ਸਿੱਧੂ ਮੂਸੇਵਾਲਾ ਸਟੇਜ ਦੇ ਉੱਤੋਂ ਵੀ ਉਹ ਗਾਣਾ ਗਾਉਂਦੇ ਨੇ, ਕਿਵੇਂ ਮਹਿਸੂਸ ਹੁੰਦਾ? ਪਹਿਲਾਂ ਗਾਣਾ ਗਾਉਂਦੇ ਉਸ ਤੋਂ ਬਾਅਦ ਜਾਂਦੇ ਹੋ ਕਿ ਪਹਿਲਾਂ ਤੁਸੀਂ ਘਰ ਜਾਂਦੇ ਹੋ?
ਨਹੀਂ ਵੀਰੇ, ਪਹਿਲਾਂ ਉਹਨਾਂ ਨੇ ਮੇਰੇ ਪਾਪਾ ਦਾ ਗਾਣਾ ਗਾਇਆ ਸੀ, ਬਾਅਦ ਦੇ ਵਿੱਚ ਉਹਨਾਂ ਨੇ ਸਾਡੇ ਤੱਕ ਰਾਸਤਾ ਕਾਇਮ ਕੀਤਾ ਸੀ ਕਿ ਉਹਨਾਂ ਦੀ ਬੇਟੀ ਨੂੰ ਅਸੀਂ ਮਿਲਣਾ।
ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ।
ਹਾਂਜੀ, ਮੈਂ ਗਈ ਸੀ ਉਹਨਾਂ ਕੋਲ, ਮੈਨੂੰ ਬੁਲਾਇਆ ਸੀ ਉਹਨਾਂ ਨੇ।
ਕਿਵੇਂ ਲੱਗਿਆ ਮਿਲ ਕੇ?
ਬਹੁਤ ਰਿਸਪੈਕਟ ਕੀਤੀ ਵੀਰੇ ਉਹਨਾਂ ਨੇ, ਬਹੁਤ ਵਧੀਆ ਸੀ। ਮੇਰੇ ਵੀਰੇ ਦਾ ਨੇਚਰ ਬਹੁਤ ਵਧੀਆ ਸੀ। ਚਲੋ ਜੇ ਅੱਜ ਉਹ ਹੁੰਦੇ ਤਾਂ ਵੀਰੇ ਅੱਜ ਤਾਂ ਮੈਂ ਕਿਤੇ ਦੀ ਕਿਤੇ ਪਹੁੰਚ ਜਾਂਦੀ। ਬਹੁਤ ਵਧੀਆ ਨੇਚਰ ਸੀ ਉਹਨਾਂ ਦਾ।
SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਪ੍ਰੋਗਰਾਮ ਦੇਸੀ ਬੀਟ ਤੇ ਦੇਸੀ ਬੀਟ ਤਹਿਤ ਪ੍ਰੋਗਰਾਮ ਤਹਿਤ ਅੱਜ ਅਸੀਂ ਆਏ ਹਾਂ ਆਦਮਪੁਰਾ। ਆਦਮਪੁਰਾ ਪਿੰਡ ਬੜਾ ਖੂਬਸੂਰਤ ਹੈ। ਜਿਸ ਲੋਕੇਸ਼ਨ ਤੇ ਬੈਠੇ ਹਾਂ ਇਹ ਇੱਟਾਂ ਦਾ ਭੱਠਾ, ਇੱਟਾਂ ਦਾ ਭੱਠਾ ਨਾਲ ਆ, ਪਰ ਇੱਥੇ ਜਿਹੜੀਆਂ ਇੱਟਾਂ ਜਿਹੜੀਆਂ ਪੱਥੀਆਂ ਜਾਂਦੀਆਂ ਨੇ, ਮਜ਼ਦੂਰ ਕੰਮ ਕਰਦੇ ਨੇ। ਤੁਸੀਂ ਬੈਕਗ੍ਰਾਉਂਡ ਤੇ ਦੇਖ ਸਕਦੇ ਹੋ ਦ੍ਰਿਸ਼। ਪਰ ਇਸ ਪਿੰਡ ਦਾ ਇੱਕ ਗਾਇਕ ਜਿਹੜਾ ਬੜਾ ਮਕਬੂਲ ਰਿਹਾ ਆਪਣੇ ਸਮੇਂ ਦੇ ਵਿੱਚ, ਆਵਾਜ਼ ਕਹਿੰਦੇ ਹੁੰਦੇ ਸੀ ਕਿ ਇੱਕ ਮਾਨਕ ਤੋਂ ਵੀ ਉੱਪਰ ਜਾ ਕੇ ਕਿਤੇ ਗਾ ਦਿੰਦਾ ਹੈਗਾ, ਨਛੱਤਰ ਛੱਤਾ। ਉਹਨਾਂ ਦੀ ਬੇਟੀ ਹਰਮਨ ਛੱਤਾ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਹਰਮਨ।
ਸਤਿ ਸ਼੍ਰੀ ਅਕਾਲ ਵੀਰ ਜੀ ਮੇਰੇ ਵੱਲੋਂ ਸਾਰਿਆਂ ਨੂੰ ਜੀ।
ਠੀਕ ਹੋ ਤੁਸੀਂ?
ਹਾਂਜੀ ਵੀਰੇ, ਓਕੇ ਆ ਜੀ।
ਪਹਿਲਾਂ ਆਪਾਂ ਗੀਤ ਤੋਂ ਸ਼ੁਰੂਆਤ ਕਰਦੇ ਹਾਂ, ਜਿਸ ਗੀਤ ਨੂੰ ਬਹੁਤ ਸਾਰੀਆਂ ਫਿਲਮਾਂ 'ਚ ਵੀ ਬਾਅਦ 'ਚ ਗਾਇਆ ਗਿਆ। ਸਿੱਧੂ ਮੂਸੇਵਾਲੇ ਨੇ ਵੀ ਉਸ ਗੀਤ ਨੂੰ ਪ੍ਰਮੋਟ ਕੀਤਾ, ਉਸ ਗੀਤ ਨੂੰ ਗਾਇਆ ਸਟੇਜ ਤੋਂ, ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵਹਿਣ ਬਣ ਚੋਵੇ। ਤੇਰੀਆਂ ਪਹੁਣਾ ਜ਼ਖਮ ਉਚੜੇ, ਤੇ ਅਸੀਂ ਰੱਖਦੇ ਮਸਾਂ ਲੁਕੋਵੇ। ਹੋ ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਨਾ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਅੰਤਰਾ ਸੁਣਾ ਦੋਗੇ ਇਸ ਦਾ ਇੱਕ ਹੋਰ?
ਹੋ ਕੱਲ ਵੇਖਿਆ ਸੀ ਮੋਰ ਪੈਲ ਪਾਵਦਾ, ਕੋਲ ਜਦੋਂ ਮੋਰਨੀ ਖੜੀ। ਹੋ ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ ਹੰਝੂਆਂ ਦੀ ਲੱਗ ਕੇ ਝੜੀ ਵੇ। ਕੱਲ ਵੇਖਿਆ ਸੀ ਮੋਰ ਪੈਲ ਪਾਵਦਾ, ਕੋਲ ਜਦੋਂ ਮੋਰਨੀ ਖੜੀ। ਹੋ ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ ਹੰਝੂਆਂ ਦੀ ਲੱਗ ਕੇ ਝੜੀ ਵੇ। ਤੇਰੇ ਨਿੱਕੇ ਨਿੱਕੇ ਲਾਰਿਆਂ ਦੇ ਨਾਲ ਵੇ ਸੋਹਣਿਆ ਸੱਜਣਾ, ਤੇਰੇ ਨਿੱਕੇ ਨਿੱਕੇ ਲਾਰਿਆਂ ਦੇ ਨਾਲ ਵੇ ਨਿਮਾਣੀ ਜਿੰਦ ਹੋਰ ਚਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਨਾ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਭਿੜ ਗਈ ਵੇ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਕਿਆ ਬਾਤ ਹੈ। ਤੁਹਾਨੂੰ ਸੁਣ ਕੇ ਐਂ ਲੱਗਦਾ ਕਿ ਨਛੱਤਰ ਛੱਤਾ ਜੀ ਨੂੰ ਹੀ ਸੁਣ ਰਹੇ ਹਾਂ। ਉਸੇ ਤਰ੍ਹਾਂ ਦੀ ਆਵਾਜ਼, ਉਸੇ ਤਰ੍ਹਾਂ ਤੁਸੀਂ ਗਾਉਂਦੇ ਹੋ, ਲਹਿਜਾ ਵੀ ਉਸੇ ਤਰ੍ਹਾਂ ਦਾ ਹੈਗਾ। ਜਦੋਂ ਗੀਤ ਗਾਉਂਦੇ ਹੋ, ਆਪਣੇ ਪਾਪਾ ਨੂੰ ਮਹਿਸੂਸ ਕਰਦੇ ਹੋ?
ਹਮੇਸ਼ਾ ਮਹਿਸੂਸ ਕਰਦੀ ਹਾਂ ਵੀਰੇ ਉਹਨਾਂ ਨੂੰ, ਹਰ ਵਕਤ ਹੀ ਯਾਦ ਕਰਦੇ ਉਹਨਾਂ ਨੂੰ। ਉਹ ਇਹੋ ਜਿਹਾ ਟਾਈਮ ਹੀ ਨਹੀਂ ਜਿਹੜੇ ਟਾਈਮ ਉਹਨਾਂ ਨੂੰ ਨਾ ਯਾਦ ਕਰਦੀ ਹੋਈਏ।
ਤੁਹਾਡੇ ਨਾਲ ਬਹੁਤ ਮੋਹ ਸੀ। ਜਦੋਂ ਮੈਂ ਕੋਈ ਚੀਜ਼ ਪੜ੍ਹਦਾ ਉਹਨਾਂ ਬਾਰੇ ਜਾਂ ਕਿਸੇ ਤੋਂ ਸੁਣਦਾ, ਮੇਰਾ ਵੀ ਇਹ ਏਰੀਆ ਭਗਤਾ ਭਾਈ ਕਾ ਪਿੰਡ ਹੈ ਮੇਰਾ, ਤਾਂ ਕਹਿੰਦੇ ਸੀ ਤੁਹਾਡਾ ਇੱਕ ਛੋਟਾ ਨਾਂ ਰੱਖਿਆ ਹੋਇਆ ਸੀ ਉਹਨਾਂ ਨੇ ਤੇ ਪਿਆਰ ਨਾਲ ਤੁਹਾਨੂੰ ਬੁਲਾਉਂਦੇ ਹੁੰਦੇ ਸੀਗੇ।
ਹਾਂਜੀ ਵੀਰੇ, ਮੈਨੂੰ ਪਿਆਰ ਨਾਲ ਬਗੜਾ ਬਗੜਾ ਕਹਿੰਦੇ ਹੁੰਦੇ ਸੀ ਮੇਰੇ ਪਾਪਾ। ਬਚਪਨ ਦੇ ਵਿੱਚ ਉਹਨਾਂ ਨੇ ਜਦੋਂ ਵੀ ਮੰਨ ਲਓ ਤਿਆਰੀ ਵਗੈਰਾ ਕਰਦੇ ਸੀ ਜਾਂ ਵੀ ਉਹਨਾਂ ਨੇ ਸੁਬਾਹ ਉੱਠਣਾ, ਉੱਠ ਕੇ ਜਦੋਂ ਵੀ ਧੂਪ ਬੱਤੀ ਘਰੇ ਕਰਨੀ, ਉਹਨਾਂ ਨੇ ਬਕਾਇਦਾ ਮੈਨੂੰ ਨਾਲ ਹੀ ਵੀ ਆਪਦੇ ਠਾ ਕੇ ਤਿਆਰ ਬਿਆਰ ਕਰਕੇ ਮੈਨੂੰ ਵੀ ਨਾਲ ਠਾ ਲੈਂਦੇ ਸੀ।
ਰਿਆਜ਼ ਤੇ?
ਹਾਂਜੀ।
ਰਿਆਜ਼ ਰੋਜ਼ ਕਰਦੇ ਸੀ?
ਡੇਲੀ ਜੀ।
ਤੁਹਾਡੇ ਜਨਮ ਤੋਂ ਪਹਿਲਾਂ ਉਹ ਇਸ ਖੇਤਰ 'ਚ ਆ ਜਾਂਦੇ ਨੇ, ਗਾਉਣ ਵਾਲੇ ਖੇਤਰ 'ਚ।
ਹਾਂਜੀ ਵੀਰੇ।
ਲੋਕ ਸੰਗੀਤ ਮੰਡਲੀ ਭਦੌੜ ਦੇ ਨਾਲ ਜੁੜਦੇ ਨੇ, ਦਾਜ ਦੀ ਲਾਹਨਤ ਕੈਸਟ ਆਉਂਦੀ ਹੈ, ਉਹਦੇ ਵਿੱਚ ਇੱਕ ਗਾਣਾ ਵੀ ਆਉਂਦਾ ਹੈਗਾ ਕਿ ਅੱਜ ਦੇ ਜ਼ਮਾਨੇ ਵਿੱਚ ਹੱਜ ਕੀ ਗਰੀਬ ਦਾ, ਜਿਹਦੇ ਘਰ ਧੀ ਮੁਟਿਆਰ। ਘਰ 'ਚ ਗਰੀਬੀ ਵੀ ਰਹੀ ਹੈ, ਤੁਹਾਡੇ ਪਾਪਾ ਸੀਰੀ ਵੀ ਰਲਦੇ ਰਹੇ ਨੇ?
ਹਾਂਜੀ, ਬਚਪਨ ਦੇ ਵਿੱਚ ਪਾਪਾ ਸ਼ੀਰੀ ਵੀ ਰਲਦੇ ਰਹੇ ਆ ਜੀ, ਨਰਮੇ ਕਪਾਹਾਂ ਵੀ ਬਹੁਤ ਚੁਗਿਆ ਪਾਪਾ ਨੇ ਵੀਰੇ।
ਜਿਵੇਂ ਅੱਜ ਆਪਾਂ, ਮੈਂ ਇਸੇ ਕਰਕੇ ਲੋਕੇਸ਼ਨ ਚੁਣੀ ਸੀਗੀ ਕਿਉਂਕਿ ਕਿਰਤੀਆਂ ਦੀ ਜੇ ਗੱਲ ਹੈ, ਕਿਰਤੀਆਂ ਦਾ ਜਿਹੜਾ ਘਰ ਦਾ ਗਾਉਣ ਵਾਲਾ ਜਿਹੜਾ ਬੱਚਾ ਹੈਗਾ ਛੱਤਰ ਛੱਤਾ, ਕਿਰਤੀਆਂ ਦੇ ਵਿਹੜੇ ਪੈਦਾ ਹੋਇਆ ਤੇ ਪਹਿਲੀ ਕੈਸਟ ਵੀ ਉਹ ਲੋਕਾਂ ਦੀ ਕੱਢਦਾ ਹੈਗਾ ਜਿਹੜੀ ਦਾਜ ਦੀ ਲਾਹਨਤ ਹੁੰਦੀ ਹੈ, ਜਿਹੜੀ ਉਹਦੇ ਲੋਕਾਂ ਦੀ ਗੱਲ ਹੁੰਦੀ ਹੈ।
ਹਾਂਜੀ ਵੀਰੇ।
ਤੇ ਅੱਜ ਆਪਾਂ ਉਸੇ ਭੱਠੇ ਤੇ ਬੈਠੇ ਹਾਂ ਕਿ ਜਿੱਥੇ ਕਿਰਤੀ ਕੰਮ ਕਰਦੇ ਨੇ। ਤੁਹਾਨੂੰ ਲੱਗਦਾ ਹੈ ਕਿ ਪਹਿਲਾਂ ਦਾਜ ਦੀ ਲਾਹਨਤ ਆਉਂਦੀ ਹੈ, ਫਿਰ ਇੱਕਦਮ ਟਰੈਕ ਚੇਂਜ ਹੋ ਜਾਂਦਾ ਹੈਗਾ ਪਾਪਾ ਦਾ ਤੁਹਾਡਾ?
ਹਾਂਜੀ, ਪਹਿਲਾਂ ਦਾਜ ਦੀ ਲਾਹਨਤ, ਫਿਰ ਉਸ ਤੋਂ ਪਾਪਾ ਸਟਾਰ ਬਣਦੇ ਆ ਰੁੱਤ ਪਿਆਰ ਦੀ Song ਤੋਂ, ਉਹ ਜ਼ਿਆਦਾ ਫੇਮਸ ਉਹ ਗੀਤ ਹੋਏ ਸੀ।
ਜਦੋਂ ਇਹ ਗਾਣੇ ਸੁਣਦੇ ਹੋ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਹਿਸੂਸ ਕਰਦੇ ਆ, ਇਕੱਲਾਪਣ ਲੱਗਦਾ ਹੈਗਾ ਕਿ ਪਿਤਾ ਚਲਾ ਜਾਂਦਾ ਹੈ, ਪਿਤਾ ਦੇ ਜਾਣ ਤੋਂ ਬਾਅਦ ਮਾਤਾ ਦਾ ਮੈਂਟਲੀ ਅਪਸੈਟ ਹੋ ਜਾਣਾ, ਫਿਰ ਬ੍ਰਦਰ ਦਾ ਚਲੇ ਜਾਣਾ, ਤਾਂ ਇਕੱਲੀ ਹਰਮਨ ਛੱਤਾ ਵੱਡੀ ਹੈ ਘਰ ਦੀ ਕੁੜੀ, ਤੇ ਉਹ ਇਕੱਲੀ ਰਹਿ ਜਾਂਦੀ ਹੈ, ਤੇ ਉਹਨੂੰ ਮਹਿਸੂਸ ਕਰਦਾ ਕਦੇ ਸਹੁਰੇ ਰਹਿਣਾ ਪੈਂਦਾ ਤੇ ਕਦੇ ਪੇਕੇ ਆਉਣਾ ਪੈਂਦਾ।
ਵੀਰੇ ਬਹੁਤ ਗੱਲਾਂ ਮਹਿਸੂਸ ਕਰਦੇ ਆ। ਬਚਪਨ ਦੇ ਵਿੱਚ ਹਰੇਕ ਬੱਚੇ ਦਾ ਸੁਪਨਾ ਹੁੰਦਾ ਕਿ ਉਹਦਾ ਮਾਂ-ਬਾਪ ਜਿੰਨਾ ਟਾਈਮ ਹੋਵੇ ਉਹਦਾ ਮਾਂ-ਬਾਪ ਉਹਦੇ ਕੋਲੇ ਹੋਵੇ, ਪਰ ਮਰਨ ਤੋਂ ਬਾਅਦ ਪਤਾ ਲੱਗਦਾ ਵੀ ਮਾਂ-ਬਾਪ ਦੀ ਕਮੀ ਕੀ ਹੁੰਦੀ ਹੈ। ਬਹੁਤ ਮਹਿਸੂਸ ਕਰਦੇ ਆ ਇਹ ਚੀਜ਼ਾਂ ਨੂੰ ਅਸੀਂ, ਕਿਉਂਕਿ ਮੇਰੇ ਮਾਂ-ਬਾਪ ਹੈ ਨਹੀਂ, ਮੇਰਾ ਬ੍ਰਦਰ ਵੀ ਹੈ ਨਹੀਂ, ਮਾਤਾ ਵੀ ਚਲੇ ਗਏ ਨੇ, ਪਾਪਾ ਤਾਂ 92 93 ਦੀ ਗੱਲ ਆ ਵੀ ਜਦੋਂ ਸਪੇਅਰ ਹੋ ਗਏ।
ਘਰ 'ਚ ਡਰ ਲੱਗਦਾ ਫਿਰ ਜਦੋਂ ਆਉਣੇ ਆ ਉੱਥੇ ਪਿੰਡ, ਇਸ ਪਿੰਡ ਆਉਣੇ ਆਦਮਪੁਰੇ? ਜਿਵੇਂ ਮੈਂ ਦੇਖਿਆ ਕਿ ਘਰ ਦੇ ਹਾਲਾਤ, ਜਿਸ ਬੈਠਕ ਦੇ ਵਿੱਚ ਬੈਠ ਕੇ ਤੁਹਾਡੇ ਪਾਪਾ ਰਿਆਜ਼ ਕਰਦੇ ਸੀ ਉਸੇ ਤਰ੍ਹਾਂ ਖੜੀ ਹੈ, ਪਰ ਕਮਜ਼ੋਰ ਹੁੰਦੀ ਜਾਂਦੀ ਹੈ, ਉਹਦੀਆਂ ਨੀਹਾਂ ਕਮਜ਼ੋਰ ਹੁੰਦੀਆਂ ਜਾਂਦੀਆਂ।
ਹਾਂਜੀ ਵੀਰੇ, ਉਹ ਉਸੇ ਤਰ੍ਹਾਂ ਹੀ ਹੈ, ਉਹਦੀਆਂ ਨੀਹਾਂ ਵੀ ਕਮਜ਼ੋਰ ਆ, ਛੱਤ ਉਹਦੀ ਬਿਲਕੁਲ ਹੀ ਖਰਾਬ ਹੋ ਚੁੱਕੀ ਹੈ। ਉਹਦਾ ਇਹ ਨਹੀਂ ਪਤਾ ਵੀ ਜ਼ਿਆਦਾ ਬਾਰਿਸ਼ ਦੇ ਆਉਣ ਦੇ ਕਾਰਨ ਵੀ ਉਹ ਕਦੋਂ ਵੀ ਡਿੱਗ ਸਕਦੀ ਹੈ।
ਇਹ ਮੈਂ ਕਈ ਤਸਵੀਰਾਂ ਵੀ ਦੇਖੀਆਂ, ਉਹਨਾਂ ਦਾ ਕਮਰਾ ਭਰਿਆ ਹੁੰਦਾ ਸੀ ਟਰਾਫੀਆਂ ਨਾਲ, ਅੱਜ ਇੱਕ ਇੱਕ ਫੋਟੋ ਨਜ਼ਰ ਨਹੀਂ ਆਉਂਦੀ ਉੱਥੇ, ਇੱਕ ਫੋਟੋ ਹੀ ਇਕੱਲੀ ਉਹਨਾਂ ਦੀ, ਉਹ ਵੀ ਇੱਕ ਫਲੈਕਸ ਕਢਾ ਕੇ ਲਾਈ ਹੋਈ ਹੈ।
ਵੀਰੇ ਉਹਨਾਂ ਦੇ
ਕਦੇ ਕੋਈ ਬੰਦਾ ਸੋਚਦਾ ਹੋਵੇ ਕਿ ਨਛੱਤਰ ਛੱਤੇ ਦਾ ਪਿੰਡ ਦੇਖਣਾ ਹੈਗਾ, ਪਿੰਡ ਵਾਲੇ ਲੋਕਾਂ ਨੂੰ ਵੀ ਕਈ ਵਾਰੀ ਨਹੀਂ ਪਤਾ ਹੁੰਦਾ ਵੀ ਘਰ ਨਛੱਤੇ ਦਾ ਕਿੱਥੇ ਆ।
ਵੀਰੇ ਉਹਨਾਂ ਦੇ ਚਾਹਣ ਵਾਲੇ ਵੀ ਉਹਨਾਂ ਨੂੰ ਇੰਨਾ ਪਿਆਰ ਕਰਦੇ ਸੀ ਸਰੋਤੇ ਕਿ ਉਹਨਾਂ ਦੀ ਕਿਸੇ ਨੇ ਪੈਰ ਦੀ ਜੁੱਤੀ ਤੱਕ ਵੀ ਨਹੀਂ ਛੱਡੀ, ਤੇ ਫੋਟੋ ਤਾਂ ਬਹੁਤ ਵੱਡੀ ਗੱਲ ਹੈ।
ਨਹੀਂ, ਜੁੱਤੀ ਕਿਉਂ ਲੈ ਗਏ ਪੈਰ ਦੀ ਜਾਂ ਸੂਟ, ਕਿ ਪਿਆਰ ਕਰਕੇ?
ਵੀਰੇ ਉਹਨਾਂ ਦਾ ਪਿਆਰ ਹੀ ਇੰਨਾ ਸੀ, ਜਨਤਾ ਨਾਲ ਪਿਆਰ ਹੀ ਉਹਨਾਂ ਦਾ ਇੰਨਾ ਸੀ ਕਿ ਹਰੇਕ ਬੰਦਾ ਉਹਨਾਂ ਨੂੰ ਪਿਆਰ ਨਾਲ ਬੁਲਾਉਂਦਾ ਸੀ, ਆਪ ਵੀ ਹਰੇਕ ਬੰਦੇ ਨਾਲ ਪਿਆਰ ਨਾਲ ਵਿਚਰਦੇ ਸੀ। ਨੇਚਰ ਇਦਾਂ ਦਾ ਸੀ, ਹਰੇਕ ਬੰਦੇ ਨੂੰ ਪਿਆਰ ਸਤਿਕਾਰ ਨਾਲ ਬੁਲਾਉਂਦੇ ਸੀ। ਪਿੰਡ ਦੇ ਵਿੱਚ ਵੀ ਬਾਹਰ ਵੀ ਜਿੱਦਾਂ ਸੁਣੀਦਾ ਵੀ ਉਹਨਾਂ ਦਾ ਨੇਚਰ ਬਹੁਤ ਵਧੀਆ ਸੀ, ਹਰੇਕ ਬੰਦੇ ਨਾਲ ਵਧੀਆ ਵਿਚਰਦੇ ਸੀ।
ਕਦੇ ਕੋਈ ਤੁਹਾਨੂੰ ਲੱਗਿਆ, ਤੁਸੀਂ ਉਦੋਂ ਛੋਟੇ ਹੁੰਦੇ ਹੋਵੋਗੇ ਜਦੋਂ ਇਹ ਘਟਨਾ ਵਾਪਰ ਜਾਂਦੀ ਹੈ, ਪਰ ਤੁਹਾਨੂੰ ਕਿਸੇ ਨੇ ਬਾਅਦ ਚ ਦੱਸਿਆ ਹੋਵੇ ਕਿ ਵੀ ਜਿਸ ਘਰਾਂ ਦੇ ਵਿੱਚ ਅਸੀਂ ਪੈਦਾ ਹੋਏ ਹਾਂ, ਕਿਰਤੀਆਂ ਦੇ ਘਰਾਂ ਦੇ ਵਿੱਚ, ਕਦੇ ਕਿਸੇ ਨੇ ਕਿਹਾ ਹੋਇਆ ਕਿ ਵੀ ਲੈ ਫਲਾਨਿਆ ਤੂੰ ਕਿਵੇਂ ਅੱਗੇ ਚਲਾ ਜਾਏਗਾ, ਅਸੀਂ ਤੈਨੂੰ ਅੱਗੇ ਨਹੀਂ ਜਾਣ ਦੇਣਾ, ਹੁੰਦਾ ਇਹ?
ਵੀਰੇ ਬਹੁਤ ਹੁੰਦੀਆਂ ਇਹ ਚੀਜ਼ਾਂ ਵੀਰੇ, ਆਮ ਬਹੁਤ ਕਹਿੰਦੇ ਨੇ ਵੀਰੇ, ਆਪਣੇ ਹੀ ਕਹਿੰਦੇ ਨੇ, ਪਰ ਚਲੋ ਫਿਰ ਵੀ ਸ਼ੁਕਰਾਨਾ ਕਰਦੇ ਆ ਪ੍ਰਮਾਤਮਾ ਦਾ ਕਿ ਜਿਹੜੇ ਮੁਕਾਮ ਤੇ ਅਸੀਂ ਅੱਜ ਆ, ਸਰੋਤੇ ਬਹੁਤ ਪਾਪਾ ਦਾ ਕਰਕੇ ਬਹੁਤ ਸਤਿਕਾਰ ਦੇ ਰਹੇ ਆ।
ਅੱਜ ਵੀ ਕਹਿ ਦਿੰਦੇ ਨੇ, ਕਲਾਕਾਰ ਦਾ ਕੋਈ ਧਰਮ ਜਾਤ ਹੁੰਦਾ?
ਨਹੀਂ ਜੀ।
ਕਲਾਕਾਰ ਸਾਂਝਾ ਹੁੰਦਾ ਸਾਰਿਆਂ ਦਾ?
ਹਾਂਜੀ, ਸਾਰਿਆਂ ਦਾ ਸਾਂਝਾ ਹੁੰਦਾ ਜੀ, ਉਹਦੀ ਕੋਈ ਜਾਤ ਪਾਤ ਨਹੀਂ ਹੁੰਦੀ, ਹਰੇਕ ਦਾ ਸਾਂਝਾ ਹੁੰਦਾ ਕਲਾਕਾਰ।
ਫਿਰ ਅਸੀਂ ਕਿਉਂ ਬਣਾ ਦਿੰਦੇ ਜਾਤਾਂ ਪਾਤਾਂ?
ਪਰਮਾਤਮਾ ਨੇ ਤਾਂ ਜਾਤਾਂ ਪਾਤਾਂ ਬਣਾਈਆਂ ਹੀ ਨਹੀਂ ਹੈਗੀਆਂ, ਇਹ ਤਾਂ ਇਨਸਾਨ ਹੀ ਬਣਾਉਂਦੇ ਆ ਜਾਤਾਂ ਪਾਤਾਂ ਜੀ, ਉਹਨਾਂ ਨੇ ਤਾਂ ਇੱਕ ਹੀ ਕਿਹਾ ਸਾਰੇ ਨੇ।
ਹਾਂ। ਅੱਛਾ, ਉਹਨਾਂ ਦੇ ਗੀਤ ਬੜੇ ਜਿਹੜੇ ਸੋਹਣੇ ਗੀਤ ਸੀਗੇ, ਬੜੇ ਮਕਬੂਲ ਹੋਏ ਉਹ ਗਾਣੇ, ਸ਼ਬਦ ਬੜੇ ਖੂਬਸੂਰਤ ਸੀਗੇ ਜਿਹੜੇ ਵੀ ਉਹਨੇ ਗਾਣੇ ਗਾਏ ਉਹਨਾਂ ਨੇ। ਤੁਸੀਂ ਵੀ ਅੱਜ ਉਸੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹੋ ਕਿ ਮੈਂ ਆਪਣੇ ਪਿਤਾ ਦਾ ਨਾਂ ਅੱਗੇ ਲੈ ਕੇ ਜਾਵਾਂ, ਪਰ ਹਰਮਨ ਛੱਤਾ ਜੇ ਕਿਤੇ ਸੱਭਿਆਚਾਰਕ ਪ੍ਰੋਗਰਾਮ ਤੇ ਜਾ ਕੇ ਵੀ ਕਹਿ ਦਿੰਦੀ ਆ ਕਿ ਮੈਂ ਨਛੱਤਰ ਛੱਤੇ ਦੀ ਧੀ ਆ, ਤਾਂ ਉੱਥੇ ਵੀ ਨਹੀਂ ਟਾਈਮ ਦਿੰਦੇ।
ਹਾਂਜੀ ਵੀਰੇ, ਕਾਫੀ ਦੇਖਣ ਨੂੰ ਮਿਲਦਾ ਵੀ ਇਹ ਚੀਜ਼ਾਂ ਨੂੰ ਬਹੁਤ ਗਾਈਡ ਕਰਦੀ ਹਾਂ ਮੈਂ ਵੀ। ਜਦੋਂ ਕਿਤੇ ਚਲੇ ਜਾਈਦਾ, ਸੱਭਿਆਚਾਰਕ ਮੇਲੇ ਤੇ ਜਾਈਦਾ, ਉੱਥੇ ਦੱਸਣਾ ਪੈਂਦਾ, ਨਾਮ ਲਿਖਾਉਣਾ ਪੈਂਦਾ ਵੀ ਅਸੀਂ ਉਹਨਾਂ ਦੇ ਬੱਚੇ ਹਾਂ। ਪਹਿਚਾਣ ਕੋਈ ਨਹੀਂ, ਨਾਮ ਬਹੁਤ ਹੈ। ਪਾਪਾ ਦਾ ਨਾਮ ਦੁਨੀਆ 'ਚ ਬਹੁਤ ਬਹੁਤ ਸਰੋਤੇ ਪਿਆਰ ਕਰਦੇ ਆ ਜਿਹੜੇ ਅੱਜ।
ਤੁਹਾਨੂੰ ਫਿਰ ਰੋਕ ਦਿੰਦੇ ਆ ਵੀ ਨਹੀਂ ਗਾਉਣਾ?
ਦੇਖੋ ਵੀਰੇ, ਵੀ ਜਿਹੜੇ ਉਹਨਾਂ ਦੇ ਚਾਹਣ ਵਾਲੇ ਆ ਰੋਕ ਵੀ ਦਿੰਦੇ ਆ, ਵੈਸੇ ਜਦ ਕਮੇਟੀਆਂ ਬਣੀਆਂ ਹੁੰਦੀਆਂ, ਕਮੇਟੀਆਂ ਵਾਲਿਆਂ ਦੇ ਥਰੂ ਹੋ ਜਾਂਦੀਆਂ ਗੱਲਾਂ, ਫਿਰ ਉਹ ਤਾਂ ਕਹਿ ਵੀ ਦਿੰਦੇ ਆ ਵੀ ਨਹੀਂ। ਜਿਹੜੇ ਉਹਨਾਂ ਦੇ ਚਾਹਣ ਵਾਲੇ ਵਿੱਚ ਬੰਦੇ ਇਦਾਂ ਦੇ ਵੀ ਹੁੰਦੇ ਨੇ, ਸਰੋਤੇ ਇਦਾਂ ਦੇ ਵੀ ਪਏ ਨੇ ਵੀ ਕਹਿੰਦੇ ਨਹੀਂ ਭੈਣ ਨੂੰ ਟਾਈਮ ਦੇਣਾ ਇੱਕ ਗੀਤ ਦਾ ਜ਼ਰੂਰ।
ਕਲਾਕਾਰੀ ਲਈ ਪੈਸਾ ਹੋਣਾ ਜ਼ਰੂਰੀ ਅੱਜ? ਜਿਵੇਂ ਤੁਹਾਡੇ ਪਾਪਾ ਤਾਂ ਗਰੀਬੀ ਚੋਂ ਉੱਠ ਕੇ ਉਸ ਸਮੇਂ ਜਿਹੜਾ ਕਲਾਕਾਰ ਆ ਗਰੀਬ ਪਰਿਵਾਰਾਂ ਚੋਂ ਉੱਠ ਕੇ ਅੱਗੇ ਵਧ ਜਾਂਦੇ ਸੀ, ਅੱਜ ਕਹਿੰਦੇ ਜੇ ਪੈਸੇ ਆ ਚਾਰ ਅਸੀਂ ਤਾਂ ਕਲਾਕਾਰ ਗਿਣਾਂਗੇ ਬੰਦੇ ਨੂੰ। ਤੁਹਾਨੂੰ ਲੱਗਦਾ ਕਿ ਅੱਜ ਵੀ ਤੁਸੀਂ ਤਾਂ ਗਰੀਬੀ ਦੇ ਵਿੱਚ ਅੱਜ ਵੀ ਹੰਢਾ ਰਹੇ ਹੋ, ਉਸੇ ਘਰ ਦੇ ਵਿੱਚ ਰਹਿ ਰਹੇ ਹੋ, ਤੁਹਾਨੂੰ ਲੱਗਦਾ ਕਿ ਪੈਸਾ ਜ਼ਰੂਰੀ ਅੱਜ?
ਹਾਂਜੀ ਵੀਰੇ, ਗਰੀਬ ਪੈਸਾ ਜ਼ਰੂਰੀ ਹੈ ਵੀਰੇ, ਹਰੇਕ ਬੰਦੇ ਦੀ ਕੋਈ ਕਦਰ ਨਹੀਂ, ਉਹਦੀ ਗਾਇਕੀ ਦੀ ਕਦਰ ਨਹੀਂ, ਜਿਹੜਾ ਕੋਈ ਚੰਗਾ ਗਾਉਂਦਾ ਉਹਨੂੰ ਤਾਂ ਸੁਣਦੇ ਹੀ ਨਹੀਂ ਲੋਕ।
ਬੰਦੇ ਦੀ ਕਦਰ ਨਹੀਂ ਹੈ? ਜਦੋਂ ਬੰਦੇ ਦੀ ਚੜ੍ਹਾਈ ਹੁੰਦੀ ਹੈ, ਜਦੋਂ ਛੱਤਾ ਦੀ ਚੜ੍ਹਾਈ ਸੀਗੀ, ਉਦੋਂ ਤਾਂ ਉਸੇ ਬੈਠਕ 'ਚ ਮਹਿਫਲਾਂ ਲੱਗਦੀਆਂ ਹੋਣਗੀਆਂ, ਉਸੇ ਬੈਠਕ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਸਿੰਗਰ ਵੀ ਆਉਂਦੇ ਹੋਣੇ ਆ।
ਵੀਰੇ ਹਾਂਜੀ ਵੀਰੇ, ਕਾਫੀ ਸਾਰੇ ਸਿੰਗਰ ਆਉਂਦੇ ਸੀ ਪਾਪਾ ਦੇ ਨਾਲ।
ਉਸ ਤੋਂ ਬਾਅਦ ਆਇਆ
ਨਹੀਂ ਵੀਰੇ, ਉਹਨਾਂ ਦੇ ਬਾਅਦ ਕੋਈ ਨਹੀਂ ਆਇਆ।
ਭਦੌੜ ਦੇ ਬਹੁਤ ਸਾਰੇ ਮਕਬੂਲ ਸਿੰਗਰ ਹੋਏ ਨੇ, ਹੁਣ ਨਵੇਂ ਮੁੰਡੇ ਆਏ ਨੇ, ਕਦੇ ਉਹਨਾਂ ਨੇ ਪੁੱਛਿਆ ਕਿ ਛੱਤਾ ਜੀ ਦੇ ਘਰੇ ਜਾਈਏ?
ਨਹੀਂ ਵੀਰੇ।
ਚਲੋ ਵੀ ਪਾਪਾ ਦੀ ਮੈਂ ਬਰਸੀ ਕਰਾਈ ਸੀ ਪਿਛਲੇ ਸਾਲ, ਵੀਰੇ ਨੇ, ਜੀ ਖਾਨ ਨੇ ਬਹੁਤ ਰਿਸਪੌਂਸ ਦਿੱਤਾ ਮੈਨੂੰ, ਅੱਜ ਵੀ ਨਾਲ ਖੜੇ ਨੇ। ਚਲੋ ਵੀ ਆਪਣੋ ਆਪਣੀ ਮਜਬੂਰੀਆਂ ਹੁੰਦੀਆਂ, ਪਰ ਫਿਰ ਵੀ ਉਹ ਬਹੁਤ ਸਤਿਕਾਰ ਕਰ ਰਹੇ ਆ ਚੀਜ਼ ਦਾ।
ਜੀ ਖਾਨ ਮਿਲਦੇ ਰਹਿੰਦੇ ਹੁਣ?
ਹਾਂਜੀ, ਕਾਫੀ ਸਿੰਗਰ ਹੈਗੇ ਨੇ ਜਿਹੜੇ ਬਹੁਤ ਸਤਿਕਾਰ ਕਰਦੇ ਆ ਪਾਪਾ ਨੂੰ, ਮਿਲਦੇ ਵੀ ਨੇ, ਆਪਾਂ ਫੋਨ ਕਾਲ ਕਰਦੇ, ਵਧੀਆ ਸਤਿਕਾਰ ਦਿੰਦੇ ਆ ਆਪਾਂ ਨੂੰ, ਇਹੋ ਜਿਹੀ ਨਹੀਂ ਕੋਈ ਗੱਲ।
ਅਕਸਰ ਇਹ ਪਰਿਵਾਰ ਦੋਸ਼ ਲਾ ਦਿੰਦੇ ਨੇ, ਮਤਲਬ ਤੁਸੀਂ ਵੀ ਇਹ ਗੱਲ ਕਹਿੰਦੇ ਹੋ ਕਿ ਪਾਪਾ ਦੇ ਜਾਣ ਤੋਂ ਬਾਅਦ ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਇਹ ਕਿਉਂ ਹੁੰਦਾ ਹੈਗਾ ਕਿ ਉਹਨਾਂ ਦੇ ਜਾਣ ਤੋਂ ਬਾਅਦ ਕਿਉਂ ਲੋੜ ਮਹਿਸੂਸ ਹੋਣ ਲੱਗੀ ਵੀ ਸਾਨੂੰ ਪੁੱਛੋ? ਤੁਹਾਡੀ ਆਪਣੀ ਆਵਾਜ਼ ਆ, ਤੁਸੀਂ ਆਪਣੀ ਆਵਾਜ਼ ਨਾਲ ਹੀ ਅੱਗੇ ਆ ਸਕਦੇ ਹੋ।
ਦੇਖੋ ਵੀਰੇ, ਗੱਲ ਇੱਦਾਂ ਦੀ ਵੀ ਚਲੋ ਜਿਹੜਾ ਟਾਈਮ ਉਹਨਾਂ ਦਾ ਸੀ ਉਹ ਸਮਾਂ ਕਾਫੀ ਅੱਗੇ ਲੰਘ ਚੁੱਕਿਆ, ਜਿਹੜਾ ਹੁਣ ਦਾ ਸਮਾਂ ਉਹ ਸਮਾਂ ਬਹੁਤ ਪਿੱਛੇ ਆ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਜੇ ਚੱਲੀਏ ਤਾਂ ਉਹ ਚੀਜ਼ਾਂ ਨੂੰ ਮੈਂ ਨਹੀਂ ਉਹ ਕਰਦੀ ਗੈਡ ਵੀ ਦੇਖੋ ਉਹਨਾਂ ਦੇ ਨਾਲ ਜਿਹੜੇ ਆਉਂਦੇ ਸੀ, ਚਲੋ ਆਉਂਦੇ ਸੀ ਪਰ ਆਉਣਾ ਵੀ ਚਾਹੀਦਾ ਸੀ, ਚਲੋ ਫਿਰ ਵੀ ਸਤਿਕਾਰ ਦਿੰਦੇ ਆ ਵੀ ਚਲੋ ਉਹਨਾਂ ਦੀ ਆਪਣੀ ਮਰਜ਼ੀ।
ਕੀ ਘਟਨਾ ਵਾਪਰੀ ਸੀ ਉਸ ਦਿਨ ਜਦੋਂ ਮੌਤ ਹੁੰਦੀ ਹੈ?
ਵੀਰੇ ਤਕਰੀਬਨ ਉਹਨਾਂ ਨੂੰ ਕੀ ਦੱਸਾਂ ਵੀਰੇ, ਵੀ ਦਿੱਤਾ ਗਿਆ ਸੀ ਕੋਈ ਡਰਿੰਕ ਦੇ ਵਿੱਚ।
ਇਹ ਪਰਿਵਾਰ ਕਹਿੰਦਾ, ਪਰ ਲੋਕ ਤਾਂ ਇਹ ਕਹਿੰਦੇ ਨੇ ਕਿ ਛੱਤਾ ਜੀ ਦਾਰੂ ਪੀਂਦੇ ਸੀਗੇ ਜ਼ਿਆਦੇ।
ਹਾਂਜੀ। ਨਹੀਂ ਵੀਰੇ, ਸੁਣਨ ਦੇ ਵਿੱਚ ਮੇਰੀ ਏਜ ਬਹੁਤ ਘੱਟ ਸੀ ਜਦੋਂ ਪਾਪਾ ਸਪੇਅਰ ਹੋਇਆ, ਮੈਨੂੰ ਤਾਂ ਵੈਸੇ ਤਕਰੀਬਨ ਇਹ ਗੱਲਾਂ ਦਾ ਪਤਾ ਵੀ ਨਹੀਂ ਹੈ।
ਤੁਸੀਂ ਕਿਥੇ ਥਾਂ ਤੇ ਇਹ ਵੀ ਗੱਲ ਕਹੀ ਆ ਕਿ 2-3 ਦਿਨ ਪਹਿਲਾਂ ਘਰ ਦੇ ਵਿੱਚ ਕੁਝ ਅਜਨਬੀ ਬੰਦੇ ਆਉਂਦੇ ਸੀਗੇ।
ਵੀਰੇ ਦੇਖੋ ਵੀ ਮੈਂ ਕਾਫੀ ਛੋਟੀ ਸੀ, ਮੈਨੂੰ ਤਾਂ ਇਹ ਚੀਜ਼ਾਂ ਦੀ ਨਹੀਂ ਪਤਾ ਹੈਗਾ, ਵੀ ਸੁਣਨ ਦੇ ਵਿੱਚ ਤਾਂ ਇਹੀ ਆਇਆ ਵੀ ਉਹਨਾਂ ਨੂੰ ਕੁਛ ਦਿੱਤਾ ਕਰਕੇ ਵੀ ਉਹਨਾਂ ਦੀ ਡੈਥ ਹੋਈ ਹੈ।
ਤੁਸੀਂ ਬਾਅਦ ਚ ਉਹ ਨਹੀਂ ਕਰਾਈ ਵੀ ਪੁੱਛ ਪੜਤਾਲ ਵੀ ਹਾਂ ਕੌਣ ਬੰਦੇ ਆ, ਕਿਸ ਨੇ ਦਿੱਤਾ?
ਨਹੀਂ ਵੀਰੇ, ਹਾਲਾਤ ਹੀ ਪਰਿਵਾਰ ਦੇ ਵਿੱਚ ਜਦੋਂ ਕੋਈ ਇੱਕ ਬੰਦਾ ਘਰ ਦੇ ਵਿੱਚੋਂ ਚਲਿਆ ਜਾਵੇ, ਪਰਿਵਾਰ ਦੇ ਇੱਦਾਂ ਦੇ ਹਾਲਾਤ ਸਿਰ ਤੋਂ ਸਿਰ ਦਾ ਸਾਈਂ ਚਲਿਆ ਜਾਵੇ ਨਾ, ਤੇ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਹੋ ਜਾਂਦੇ ਆ। ਇਹ ਚੀਜ਼ਾਂ ਨੂੰ ਅਸੀਂ ਗਾਈਡ ਕਰਦੇ ਹਾਂ, ਅੱਜ ਵੀ ਕਰਦੇ ਹਾਂ, ਬਹੁਤ ਕਮੀ ਮਹਿਸੂਸ ਹੁੰਦੀ ਹੈ।
ਪਰ ਤੁਹਾਨੂੰ ਲੱਗਦਾ ਹੈ ਕਿ ਛੱਤਾ ਜੀ ਨੂੰ ਕੁਝ ਪਾ ਕੇ ਦਿੱਤਾ ਗਿਆ ਕਿਸੇ ਵੀ ਚੀਜ਼ 'ਚ, ਪਾਣੀ 'ਚ ਜਾਂ ਦਾਰੂ 'ਚ?
ਹਾਂਜੀ ਵੀਰੇ, ਵੀ ਮੈਨੂੰ ਨਹੀਂ ਚੰਗੀ ਤਰ੍ਹਾਂ ਪਤਾ ਕਿਉਂਕਿ ਮੈਂ ਕਾਫੀ ਛੋਟੀ ਸੀ, ਵੀ ਸੁਣਨ ਦੇ ਵਿੱਚ ਤਾਂ ਇਹੀ ਆਇਆ ਵੀ ਉਹਨਾਂ ਨੂੰ ਕੁਛ
ਪਰਿਵਾਰ ਦੇ ਬਾਕੀ ਜੀ ਵੀ ਤੁਹਾਡੇ, ਬਹੁਤ ਸਾਰਾ ਪਰਿਵਾਰ ਤੁਹਾਡਾ ਵੱਡਾ ਪਰਿਵਾਰ ਹੈ, ਤਾਂ ਉਹਨਾਂ ਨੇ ਵੀ ਕਿਸੇ ਨੂੰ ਵੱਡੇ ਨੂੰ ਤਾਂ ਪਤਾ ਹੀ ਹੋਊਗਾ ਵੀ ਗੱਲ ਕੀ ਵਾਪਰੀ ਸੀ।
ਹਾਂਜੀ, ਉਹਨਾਂ ਨੂੰ ਪਤਾ ਹੋਊਗਾ, ਪਰ ਮੈਂ ਵੀਰੇ ਇਹ ਚੀਜ਼ ਕਿਉਂਕਿ ਮੈਂ ਇਲਜ਼ਾਮ ਲਾਉਣ ਤੋਂ ਪਹਿਲਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਮੈਂ ਵੀ ਮੈਨੂੰ ਤਾਂ ਸੁਣਨ ਦੇ ਵਿੱਚ ਤਾਂ ਚਲੋ ਆਪਾਂ ਸੁਣਦੇ ਹਾਂ, ਲੋਕ ਦੱਸ ਰਹੇ ਆ ਕਿ ਮੇਰੀ ਏਜ ਬਹੁਤ ਛੋਟੀ ਸੀ ਉਦੋਂ ਜਦੋਂ ਦੀਆਂ ਇਹ ਗੱਲਾਂ, ਪਰ ਦੱਸ ਤਾਂ ਇਹੀ ਰਹੇ ਸੀਗੇ ਵੀ ਉਹਨਾਂ ਨੂੰ ਕੁਛ ਦਿੱਤਾ ਏ, ਇਸੇ ਕਾਰਨ ਹੀ ਉਹਨਾਂ ਦੀ ਮੌਤ ਹੋਈ।
ਇਹ ਵੀ ਹੋ ਸਕਦਾ ਕਿ ਗਾਇਕੀ 'ਚ ਚੜ੍ਹਾਈ ਹੋ ਰਹੀ ਸੀਗੀ ਛੱਤੇ ਹੁਣਾਂ ਦੀ,
ਹਾਂਜੀ ਵੀਰੇ, ਗਾਇਕੀ 'ਚ ਉਹਨਾਂ ਦੀ ਬਹੁਤ ਚੜ੍ਹਾਈ, ਬਹੁਤ ਚਰਚਾ ਸੀ ਵੀਰੇ,
ਚਰਚਾ ਹੋ ਰਿਹਾ ਸੀਗਾ ਕਿ ਆਵਾਜ਼ ਬਹੁਤ ਉੱਪਰ ਜਾ ਕੇ ਗਾਉਂਦਾ,
ਬਹੁਤ ਚੜ੍ਹਾਈ ਸੀ ਵੀਰੇ ਉਹਨਾਂ ਦੀ।
ਇਹ ਵੀ ਕਾਰਨ ਹੋ ਸਕਦਾ।
ਹੋ ਸਕਦਾ ਜੀ।
ਤੁਹਾਨੂੰ ਲੱਗਦਾ ਕਿ ਜੇ ਅੱਜ ਨਛੱਤਰ ਛੱਤਾ ਇੱਥੇ ਹੁੰਦੇ ਤਾਂ ਪਰਿਵਾਰ ਦਾ ਹਾਲ ਤੇ ਘਰ ਦਾ ਹਾਲ ਕੁਝ ਹੋਰ ਹੋਣਾ ਸੀ? ਤੁਹਾਡੀਆਂ ਅੱਖਾਂ 'ਚ ਮਹਿਸੂਸ ਹੋ ਰਿਹਾ ਹੈਗਾ, ਆਪਣੇ ਪਿਤਾ ਨੂੰ ਯਾਦ ਕਰ ਰਹੇ ਹੋ ਤੁਸੀਂ?
ਹਾਂਜੀ ਵੀਰੇ, ਮੰਨਦੇ ਆ ਚੀਜ਼ ਨੂੰ ਵੀ ਸਾਡੇ ਫਾਦਰ ਸਾਹਿਬ ਜਿਉਂਦੇ ਹੁੰਦੇ ਅੱਜ ਅਸੀਂ ਵੀ ਕੈਨੇਡਾ ਅਮਰੀਕਾ ਬੈਠੇ ਹੁੰਦੇ। ਬਹੁਤ ਚੀਜ਼ਾਂ ਗਾਈਡ ਕਰਦੇ ਆ, ਬਹੁਤ ਕਮੀ ਮਹਿਸੂਸ ਹੁੰਦੀ ਹੈ ਮਾਂ ਬਾਪ ਦੀ।
ਘਰ ਡਰਾਉਣ ਨੂੰ ਆਉਂਦਾ ਹੁਣ ਤਾਂ।
ਹਾਂਜੀ, ਘਰ ਦੇ ਵਿੱਚ ਸਿਰਫ ਮੈਂ ਹੀ ਆ ਵੀਰੇ, ਬੱਚੇ ਨੇ ਮੇਰੇ।
ਉਸ ਗੀਤ ਨੂੰ ਚੇਤੇ ਕਰਦੇ ਹੋਏ ਜਿਹੜਾ ਛੱਤਾ ਜੀ ਨੇ ਗਾਇਆ ਸੀਗਾ ਕਿ ਅੱਜ ਦੇ ਜ਼ਮਾਨੇ ਵਿੱਚ ਹੱਜ ਕੀ ਗਰੀਬ ਦਾ, ਜਿਹਦੇ ਘਰ ਧੀ ਮੁਟਿਆਰ, ਤੇ ਅੱਜ ਛੱਤੇ ਦੀ ਧੀ ਵੀ ਉਸੇ ਥਾਂ ਤੇ ਬੈਠੀ ਹੈ ਤੇ ਪੁਕਾਰ ਰਹੀ ਹੈ ਕਿ ਮੇਰੀ ਆਵਾਜ਼ ਹੈਗੀ ਆ, ਮੈਂ ਗਾਉਣਾ ਚਾਹੁੰਦੀ ਹਾਂ, ਮੈਨੂੰ ਸਪੋਰਟ ਹੀ ਕਰ ਦਿਓ।
ਹਾਂਜੀ, ਬਸ ਮੈਂ ਸਰੋਤਿਆਂ ਤੋਂ ਇਹੀ ਮੰਗ ਕਰਦੀ ਹਾਂ ਕਿ ਜਿਵੇਂ ਮੇਰੇ ਪਹਿਲਾਂ ਵਾਲੇ ਗੀਤਾਂ ਨੂੰ ਦੱਬ ਕੇ ਸਪੋਰਟ ਕੀਤੀ ਹੈ, ਮੇਰੇ ਰੁੱਤ ਪਿਆਰ ਦੀ Song ਪਾਪਾ ਦਾ ਮੈਂ ਸੇਮ ਕੀਤਾ, ਉਹਨੂੰ ਬਹੁਤ ਜ਼ਿਆਦਾ ਸਰੋਤਿਆਂ ਨੇ ਪਿਆਰ ਦਿੱਤਾ। ਮੰਗ ਕਰਦੀ ਹਾਂ ਸਰੋਤਿਆਂ ਤੋਂ ਕਿ ਮੇਰੇ ਆਹ ਵਾਲੇ ਗੀਤ ਨੂੰ ਚੱਲ ਰਿਹਾ ਮਾਰਕੀਟ ਦੇ ਵਿੱਚ ਸੱਪ ਬਣ ਕੇ ਡੰਗਦੇ ਆ, ਇਹ ਗੀਤ ਨੂੰ ਸਰੋਤੇ ਵੱਧ ਪਿਆਰ ਕਰਨ, ਸਪੋਰਟ ਕਰਨ, ਰੀਲਾਂ ਬਣਾਉਣ, ਮੈਨੂੰ ਵੀ ਮਾਰਕੀਟ ਦੇ ਵਿੱਚ ਲਿਆਉਣ, ਮੌਕਾ ਦੇਣ।
ਮੌਕਾ ਦੇਣ। ਉਹ ਗਾਣਾ ਸੁਣਾਓਗੇ, ਹੋਇਆ ਕੀ ਅੱਜ ਦੇ ਜ਼ਮਾਨੇ ਵਿੱਚ ਹੱਜ ਕੀ ਗਰੀਬ ਦਾ,
ਅੱਜ ਦੇ ਜ਼ਮਾਨੇ ਵਿੱਚ ਹੱਜ ਕੀ ਗਰੀਬ ਦਾ ਏ, ਜਿਹਦੇ ਘਰ ਧੀ ਮੁਟਿਆਰ, ਜਿਹਦੇ ਘਰ ਧੀ ਮੁਟਿਆਰ।
ਜਿਹਦੇ ਘਰ ਧੀ ਮੁਟਿਆਰ। ਬਹੁਤ ਖੂਬਸੂਰਤ ਗਾਣਾ ਸੀਗਾ, ਮੇਰੇ ਬਹੁਤ ਕਰੀਬੀ ਨੇ ਜਿਨ੍ਹਾਂ ਨੇ ਲਿਖਿਆ ਸੀ ਇਹ ਗਾਣਾ। ਤੁਸੀਂ ਬਹੁਤ ਸਾਰੇ ਲੋਕ ਤੁਹਾਡੇ ਕੋਲੇ ਆਏ, ਉਸ ਤੋਂ ਬਾਅਦ ਤੁਸੀਂ ਇਹ ਕਹਿੰਦੇ ਹੋ ਕਿ ਮੇਰੇ ਕੋਲੇ ਆਏ ਜ਼ਰੂਰ ਪਰ ਪੁੱਛਿਆ ਨਹੀਂ ਬਾਅਦ 'ਚ ਕਿਸੇ ਨੇ ਵੀ। ਬਹੁਤੇ ਨੇ ਕਿਹਾ ਕਿ ਹਰਮਨ ਤੈਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਕੁਛ ਕੁ ਦਿਨ ਆਏ ਬਾਅਦ ਚਲੇ ਗਏ। ਇਹ ਹੋਇਆ ਕਦੇ ਕਿਸੇ ਨੇ ਕਿਹਾ ਕਿ ਹਰਮਨ ਨੂੰ ਬੌਂਡ ਕਰ ਲੈਂਦੇ ਆ, ਹਰਮਨ ਨੂੰ ਅਸੀਂ ਆਪਣੀ ਕੰਪਨੀ 'ਚ ਲੈ ਜਾਂਦੇ ਆ?
ਨਹੀਂ ਵੀਰੇ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਹਜੇ ਤੱਕ ਮੇਰੇ ਨਾਲ ਕਿਸੇ ਦੀ ਵੀ। ਵੈਸੇ ਇੱਕ ਜਣੇ ਨੇ ਮੈਨੂੰ ਕਿਹਾ ਸੀ ਕਿਸੇ ਨੇ ਕਿ ਵੀ ਤੈਨੂੰ ਮਾਰਕੀਟ ਦੇ ਵਿੱਚ ਲਿਆਵਾਂਗੇ, ਵਧੀਆ ਤੇਰਾ ਨਾਮ ਬਣਾ ਦਾਂਗੇ, ਪਰ ਮੈਂ ਹਜੇ ਤੱਕ ਕਿਸੇ ਕੰਪਨੀ ਨਾਲ ਬੌਂਡ ਨਹੀਂ ਹੈਗੀ।
ਹੁਣ ਤੱਕ ਨਹੀਂ ਹੈ।
ਨਹੀਂ।
ਕੋਸ਼ਿਸ਼ ਕਰੋਗੇ ਅੱਗੇ ਜਾਣ ਦੀ ਜੇ ਕੋਈ ਕੰਪਨੀ ਕਹੇ ਵੀ ਹਾਂ ਵੀ ਛੱਤੇ ਹੋਣਾ ਦੀ ਬੇਟੀ ਹੈ, ਛੱਤੇ ਹੋਣਾ ਵਰਗੀ ਆਵਾਜ਼ ਹੈ?
ਦੇਖੋ ਵੀਰੇ, ਜੋ ਪਰਮਾਤਮਾ ਨੂੰ ਚੰਗਾ ਲੱਗੇ, ਜਿੱਦਾਂ ਹੋਇਆ।
ਨਹੀਂ, ਤੁਹਾਡਾ ਆਪਣਾ ਮਨ ਵੀ ਹੋਏਗਾ ਕੁਛ ਅੱਗੇ ਜਾਣ ਲਈ।
ਹਾਂਜੀ, ਅੱਗੇ ਤਾਂ ਹੈਗਾ ਵੀ ਮਾਲ ਵੀ ਸਰੋਤੇ ਮੈਨੂੰ ਵੀ ਪਿਆਰ ਕਰਨ ਜਿੱਦਾਂ ਕਿ ਮੇਰੇ ਪਾਪਾ ਨੂੰ ਕਰਦੇ ਸੀ, ਕਿਉਂਕਿ ਮੈਂ ਵੀ ਉਹਨਾਂ ਦੇ ਵਾਂਗ ਹੀ ਗਾਉਣੀ ਹੈ, ਪਰ ਆਵਾਜ਼ ਸੁਣ ਕੇ ਲਾਈਕ ਕਮੈਂਟ ਕਰਨ ਵੀਰੇ।
ਅਲਬੇਲਾ ਸਾਹਿਬ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਸੀ ਤੁਹਾਡੇ ਪਾਪਾ ਦਾ? ਤੁਸੀਂ ਸ਼ਾਇਦ ਛੋਟੇ ਸੀ ਪਰ ਬਾਅਦ ਚ ਵੱਡਿਆਂ ਨੇ ਦੱਸਿਆ ਹੋਊਗਾ ਤੁਹਾਨੂੰ।
ਪਰਿਵਾਰਕ ਰਿਲੇਸ਼ਨ ਸੀ ਵੀਰੇ ਉਹਨਾਂ ਦੇ, ਸਾਡੇ ਤੇ ਉਹਨਾਂ ਦੇ ਪਰਿਵਾਰ ਦੇ ਪਰਿਵਾਰਕ ਰਿਲੇਸ਼ਨ ਸੀ ਆਪਸ ਵਿੱਚ। ਹਾਂਜੀ, ਬਹੁਤ ਰਿਸਪੈਕਟ ਕਰਦੇ ਸੀ ਉਹ ਪਾਪਾ ਦੀ, ਸਾਡੀ, ਸਾਡੇ ਸਾਰੇ ਪਰਿਵਾਰ ਦੀ।
ਬਾਅਦ ਚ ਮਿਲਦੇ ਸੀਗੇ ਰਹਿੰਦੇ?
ਹਾਂਜੀ, ਬਾਅਦ ਚ ਮਿਲਦੇ ਸੀ ਉਹ।
ਹਾਂ।
ਉਹਨਾਂ ਦੀ ਤਕਰੀਬਨ ਹੋ ਗਏ ਹੋਣਗੇ 5-7 ਸਾਲ ਡੈਥ ਹੋਈ ਨੂੰ, ਮਿਲਦੇ ਸੀ ਪਰਿਵਾਰ ਦੇ ਵਿੱਚ, ਵਧੀਆ ਵਿਚਰਦੇ ਸੀ।
ਡੈਥ ਤੋਂ ਇੱਕ ਅਗਲੇ ਦਿਨ ਕੋਈ ਇਨਾਮ ਕੰਪਨੀ ਨੇ ਦੇਣਾ ਸੀ। ਅੱਜ ਕੱਲ੍ਹ ਕੰਪਨੀਆਂ ਦੇ ਰੂਲ ਚੇਂਜ ਹੋ ਗਏ ਨੇ, ਉਦੋਂ ਤਾਂ ਕੰਪਨੀਆਂ ਗਾਉਣ ਵਾਲੇ ਨੂੰ ਬਹੁਤ ਸਾਰਾ ਪੈਸਾ ਦਿੰਦੀਆਂ ਸੀਗੀਆਂ।
ਹਾਂਜੀ ਵੀਰੇ,
ਅਗਲੇ ਦਿਨ ਕੋਈ ਗੱਡੀ ਗਿਫਟ ਦੇਣੀ ਸੀਗੀ ਛੱਤਾ ਜੀ ਨੂੰ।
ਹਾਂਜੀ ਵੀਰੇ, ਹੁਣ ਤਾਂ ਬਕਾਇਦਾ ਕੰਪਨੀਆਂ ਕਲਾਕਾਰ ਤੋਂ ਪੈਸਾ ਮੰਗਦੀਆਂ, ਗੀਤਕਾਰ ਤੋਂ ਮੰਗਦੀਆਂ, ਪਰ ਉਦੋਂ ਸਿਸਟਮ ਇੱਦਾਂ ਸੀ ਕਿ ਕੰਪਨੀਆਂ ਬਕਾਇਦਾ ਕਲਾਕਾਰ ਨੂੰ ਇਨਾਮ ਦਿੰਦੀਆਂ ਸੀ, ਜਿਹੜਾ ਕੋਈ ਸਿੰਗਰ ਵਧੀਆ ਗਾਉਂਦਾ ਸੀ। ਪਾਪਾ ਨੂੰ ਇਨਾਮ ਮਿਲਣਾ ਸੀ ਸੁਬਾਹ ਨੂੰ।
ਉਹ ਸੁਬਾਹ ਨੂੰ ਤਾਂ ਉਹਨਾਂ ਦੀ ਡੈਥ ਹੋ ਜਾਂਦੀ ਹੈ।
ਇਨਾਮ ਤੁਹਾਡੇ ਤੱਕ ਨਹੀਂ ਪਹੁੰਚਿਆ ਮੁੜ ਕੇ?
ਨਹੀਂ ਵੀਰੇ, ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕਰੀ।
ਕੋਈ ਕੰਪਨੀ ਵਾਲਾ ਬਾਅਦ ਚ ਆਇਆ ਨਹੀਂਗਾ?
ਨਹੀਂ ਵੀਰੇ,
ਜਿੰਨਾ ਚ ਉਹਨਾਂ ਦੀਆਂ 12-13 ਕੈਸਟਾਂ ਆਈਆਂ ਨੇ, ਉਹ ਨਹੀਂ ਆਏ?
ਕੋਈ ਵੀ ਨਹੀਂ ਆਇਆ ਵੀਰੇ। ਜੋ ਗੱਲ ਸੱਚ ਹੈ ਤਾਂ ਸੱਚ ਆ।
ਜੋ YouTube ਦੇ ਉੱਤੇ ਜਾਂ ਕਿਤੇ ਵੀ ਕੋਈ ਕੰਪਨੀ ਗਾਣਾ ਚਲਾਉਂਦੀ ਹੈ, ਉਹਦਾ ਮਿਹਨਤਾਨਾ ਕਲਾਕਾਰ ਨੂੰ ਮਿਲਦਾ ਗਾ, ਤੁਹਾਨੂੰ ਮਿਲਿਆ ਕਦੇ?
ਨਹੀਂ ਵੀਰੇ, ਸਾਨੂੰ ਕੁਛ ਵੀ ਨਹੀਂ ਮਿਲਿਆ।
ਜਿਵੇਂ ਅੱਜ ਕੱਲ੍ਹ ਤਾਂ YouTube ਦੇ ਉੱਤੇ ਲੋਕ ਚੈਨਲ ਬਣਾਈ ਬੈਠੇ ਆ, ਗਾਣੇ ਪੁਰਾਣੇ ਗਾਇਕਾਂ ਦੇ ਆ, ਆਪ ਪੈਸੇ ਕਮਾ ਰਹੇ ਆ, ਤੁਹਾਡੇ ਤੱਕ ਨਹੀਂ ਪਹੁੰਚਦਾ?
ਨਹੀਂ ਵੀਰੇ, ਸਾਡੇ ਤੱਕ ਕੋਈ ਪਹੁੰਚ ਨਹੀਂ ਕਰੀ।
ਤੁਹਾਨੂੰ ਦੁੱਖ ਲੱਗਦਾ ਹੈ ਕਿ ਕਮਾਈ ਸਾਡੇ ਬਾਪੂ ਦੀ, ਮਿਹਨਤ ਸਾਡੇ ਬਾਪੂ ਦੀ?
ਬਹੁਤ ਦੁੱਖ ਆਉਂਦਾ ਵੀਰੇ, ਬਹੁਤ ਦੁੱਖ ਆ ਵੀਰੇ ਇਸ ਚੀਜ਼ ਦਾ, ਬਹੁਤ ਜ਼ਿਆਦਾ ਦੁੱਖ।
ਕੀ ਕਰ ਰਹੇ ਹੋ ਫਿਰ ਇਸ ਲਈ?
ਇਸ ਲਈ ਤਾਂ ਵੀਰੇ ਕੁਛ ਨਹੀਂ ਕਰ ਰਹੇ ਵੀ ਚਲੋ ਜੋ ਗਾਉਂਦੇ ਨੇ, ਅਸੀਂ ਤਾਂ ਇਹ ਕਹਿੰਦੇ ਆ ਵੀ ਚਲੋ ਪਾਪਾ ਨੂੰ ਯਾਦ ਕਰਦੇ ਨੇ ਲੋਕ, ਉਹਨਾਂ ਦਾ ਅੱਜ ਵੀ ਨਾਮ ਆ ਦੁਨੀਆ 'ਚ, ਸਰੋਤੇ ਉਹਨਾਂ ਨੂੰ ਪਿਆਰ ਕਰਦੇ ਆ। ਪਰ ਮੈਂ ਵੀ ਉਹਨਾਂ ਵਾਂਗ ਹੀ ਗਾਉਣਾ ਚਾਹੁੰਦੀ, ਪਰ ਮੈਂ ਇਹੀ ਮੰਗ ਕਰਦੀ, ਕੋਈ ਗੱਲ ਨਹੀਂ ਵੀਰੇ।
ਘਰ ਦੇ ਹਾਲਾਤ ਨਹੀਂ ਸਾਜ਼ਗਾਰ,
ਹਾਂਜੀ, ਵੀ ਮੈਂ ਗਰੀਬੀ ਦੇ ਵਿੱਚ ਇੰਨਾ ਕਿ ਮੇਰੇ ਹਾਲਾਤ ਠੀਕ ਨਹੀਂ ਹੈਗੇ।
ਜੇ ਕੋਈ ਸਪੋਰਟ ਕਰੇ ਤੁਸੀਂ ਅੱਗੇ ਵੱਧ ਸਕਦੇ ਹੋ।
ਹਾਂਜੀ।
ਸਿੱਧੂ ਮੂਸੇਵਾਲੇ ਹੁਣਾਂ ਦੇ ਤੁਸੀਂ ਘਰ ਜਾਂਦੇ ਹੋ, ਸ਼ੁਭਦੀਪ ਦੇ ਘਰੇ, ਤੁਹਾਨੂੰ ਪਿਆਰ ਨਾਲ ਮਿਲਦਾ ਹੈ।
ਹਾਂਜੀ।
ਸਿੱਧੂ ਮੂਸੇਵਾਲਾ ਸਟੇਜ ਦੇ ਉੱਤੋਂ ਵੀ ਉਹ ਗਾਣਾ ਗਾਉਂਦੇ ਨੇ, ਕਿਵੇਂ ਮਹਿਸੂਸ ਹੁੰਦਾ? ਪਹਿਲਾਂ ਗਾਣਾ ਗਾਉਂਦੇ ਉਸ ਤੋਂ ਬਾਅਦ ਜਾਂਦੇ ਹੋ ਕਿ ਪਹਿਲਾਂ ਤੁਸੀਂ ਘਰ ਜਾਂਦੇ ਹੋ?
ਨਹੀਂ ਵੀਰੇ, ਪਹਿਲਾਂ ਉਹਨਾਂ ਨੇ ਮੇਰੇ ਪਾਪਾ ਦਾ ਗਾਣਾ ਗਾਇਆ ਸੀ, ਬਾਅਦ ਦੇ ਵਿੱਚ ਉਹਨਾਂ ਨੇ ਸਾਡੇ ਤੱਕ ਰਾਸਤਾ ਕਾਇਮ ਕੀਤਾ ਸੀ ਕਿ ਉਹਨਾਂ ਦੀ ਬੇਟੀ ਨੂੰ ਅਸੀਂ ਮਿਲਣਾ।
ਫਿਰ ਤੁਸੀਂ ਗਏ ਸੀਗੇ,
ਹਾਂਜੀ, ਮੈਂ ਗਈ ਸੀ ਉਹਨਾਂ ਕੋਲ, ਮੈਨੂੰ ਬੁਲਾਇਆ ਸੀ ਉਹਨਾਂ ਨੇ।
ਕਿਵੇਂ ਲੱਗਿਆ ਮਿਲ ਕੇ?
ਬਹੁਤ ਰਿਸਪੈਕਟ ਕੀਤੀ ਵੀਰੇ ਉਹਨਾਂ ਨੇ, ਬਹੁਤ ਵਧੀਆ ਸੀ। ਮੇਰੇ ਵੀਰੇ ਦਾ ਨੇਚਰ ਬਹੁਤ ਵਧੀਆ ਸੀ। ਚਲੋ ਜੇ ਅੱਜ ਉਹ ਹੁੰਦੇ ਤਾਂ ਵੀਰੇ ਅੱਜ ਤਾਂ ਮੈਂ ਕਿਤੇ ਦੀ ਕਿਤੇ ਪਹੁੰਚ ਜਾਂਦੀ। ਬਹੁਤ ਵਧੀਆ ਨੇਚਰ ਸੀ ਉਹਨਾਂ ਦਾ।
ਕਿਵੇਂ ਮਿਲੇ ਤੁਹਾਨੂੰ, ਮਤਲਬ ਜੋ ਤੁਸੀਂ ਗਏ
ਹਾਂਜੀ ਵੀਰੇ, ਮੈਨੂੰ ਉਹਨਾਂ ਨੇ ਜੱਫੀ ਪਾ ਕੇ ਮਿਲੇ, ਵਧੀਆ ਰਿਸਪੈਕਟ ਕੀਤੀ ਵੀ ਸਾਡੀ ਭੈਣ ਆਈ ਆ, ਸਾਡੇ ਉਸਤਾਦ ਦੀ ਬੇਟੀ ਆਈ ਆ।
ਕੀ ਕਿਹਾ?
ਪਾਪਾ ਨੂੰ ਜਿਵੇਂ ਅੱਜ ਨਵੇਂ ਮੁੰਡਿਆਂ ਚੋਂ ਸੀਗੇ, ਫਿਰ ਵੀ ਉਹਨਾਂ ਨੇ ਪਾਪਾ ਨੂੰ ਬਹੁਤ ਸਤਿਕਾਰ ਦਿੱਤਾ।
ਨਵੇਂ ਮੁੰਡੇ, ਤੁਸੀਂ ਕਹਿੰਦੇ ਹੋ ਕਿ ਨਵੇਂ ਮੁੰਡਿਆਂ ਨੂੰ ਮੇਰੇ ਪਾਪੇ ਦਾ ਨਾਮ ਹੀ ਨਹੀਂ ਪਤਾ ਹੁੰਦਾ,
ਹਾਂਜੀ, ਨਹੀਂ ਪਤਾ ਵੀਰੇ ਇਹ ਚੀਜ਼ ਨੂੰ। ਨਵੇਂ ਮੁੰਡੇ ਕਹਿੰਦੇ ਆ ਵੀ ਨਛੱਤਰ ਛੱਤਾ ਕੌਣ ਸੀ, ਗਾਇਕ ਕਿਹੜਾ ਸੀਗਾ, ਵੀ ਜਿਵੇਂ ਉਹ ਨਵੇਂ ਮੁੰਡਿਆਂ ਚੋਂ ਸੀ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਸੀ ਕਿ ਨਛੱਤਰ ਛੱਤਾ ਕੌਣ ਸੀ।
ਦੁੱਖ ਲੱਗਦਾ ਤੁਹਾਨੂੰ? ਕੋਈ ਗਾਣਾ ਵੀ ਸੁਣਿਆ ਇਸ ਤੁਹਾਡੇ ਤੋਂ ਉੱਥੇ?
ਨਹੀਂ ਵੀਰੇ, ਉਹਨਾਂ ਨੇ ਗਾਣਾ ਨਹੀਂ ਕੋਈ ਸੁਣਿਆ।
ਕੋਈ ਪਾਪਾ ਦਾ ਗਾਣਾ ਕੋਈ ਵੀ ਸੁਣਾਓ ਜਿਹੜਾ ਤੁਹਾਡੇ ਚੇਤੇ 'ਚ ਆ।
ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ, ਹੋ ਕੀ ਹੋਇਆ ਜੇ ਬਿਨ ਸੱਦੇ ਆ ਗਏ, ਆ ਗਏ ਤੇਰੇ ਕੋਲ ਵੇ ਸੱਜਣਾ। ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ, ਹੋ ਕੀ ਹੋਇਆ ਘਰੋਂ ਗਈ ਅਮੀਰੀ ਜੀਭ ਤੇਰੀ ਤੇ ਛਾਲੇ, ਹੋ ਕੀ ਹੋਇਆ ਘਰੋਂ ਗਈ ਅਮੀਰੀ ਜੀਭ ਤੇਰੀ ਤੇ ਛਾਲੇ, ਹੋ ਕੀ ਹੋਇਆ ਤੇਰੀ ਮਹਿਫਲ ਮੱਲੀ ਬੈਠੇ ਦਿਲ ਦੇ ਕਾਲੇ, ਹੋ ਸਾਡਾ ਦਿਲ ਪੀੜਾਂ ਦੀ ਗਠੜੀ ਵੇ, ਹੋ ਸਾਡਾ ਦਿਲ ਪੀੜਾਂ ਦੀ ਗਠੜੀ ਦੇਖੀ ਕਿਤੇ ਫਰੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ।
ਹਾਂ, ਕਿਆ ਬਾਤ, ਬਹੁਤ ਖੂਬਸੂਰਤ ਗੀਤ। ਆਪ ਵੀ ਲਿਖਦੇ ਸੀ ਛੱਤਾ ਜੀ?
ਨਹੀਂ ਵੀਰੇ, ਉਹ ਬਿਲਕੁਲ ਹੀ ਅਨਪੜ੍ਹ ਸੀ, ਪਾਪਾ ਵਾਂਗੂ ਮੈਂ ਵੀ ਬਿਲਕੁਲ ਹੀ ਅਨਪੜ੍ਹ।
ਕਿਸੇ ਤੁਹਾਨੂੰ ਕੋਸ਼ਿਸ਼ ਨਹੀਂ ਕੀਤੀ ਵੀ ਤੁਹਾਡੇ ਪਾਪਾ ਨੇ ਵੀ ਮੈਂ ਆਪਣੇ ਬੱਚੇ ਪੜ੍ਹਾ ਲਾਂ?
ਵੀਰੇ ਮਾਂ ਬਾਪ ਦੀ ਕੋਸ਼ਿਸ਼ ਹੁੰਦੀ ਆ ਕਿ ਬੱਚੇ ਨੂੰ ਪੜ੍ਹਾਵੇ, ਕਿਉਂਕਿ ਮੈਂ ਉਦੋਂ ਕਾਫੀ ਛੋਟੀ ਸੀ ਜਦੋਂ ਪਾਪਾ,
ਕਿੰਨੇ ਸਾਲ ਦੇ ਸੀ ਤੁਸੀਂ ਉਸ ਸਮੇਂ?
ਤਕਰੀਬਨ ਵੀਰੇ ਮੈਂ 9 ਸਾਲ ਦੀ ਸੀ, ਪਾਪਾ ਮੈਨੂੰ ਘੱਲਦੇ ਸੀ। ਚਲੋ ਵੀ ਉਦੋਂ ਬੱਚਿਆਂ ਦਾ ਜਿੱਦਾਂ ਨੇਚਰ ਹੁੰਦਾ, ਸਕੂਲ ਮੈਨੂੰ ਤਿਆਰ ਕਰਕੇ ਘੱਲ ਦਿੰਦੇ ਸੀ ਵੀਰੇ, ਵੀ ਮੈਂ ਬਾਹਰੇ ਦੀ ਬਾਹਰ ਬੈਠ ਕੇ ਮੁੜ ਆਉਂਦੀ ਸੀ ਜਿੱਦਾਂ।
ਸਕੂਲ ਨਹੀਂ ਗਏ।
ਹਾਂਜੀ
ਅੱਜ ਲੱਗਦਾ ਵੀ ਜੇ ਮੈਂ ਪੜ੍ਹੀ ਹੁੰਦੀ?
ਹਾਂਜੀ, ਬਹੁਤ ਕਮੀ ਮਹਿਸੂਸ ਹੁੰਦੀ ਹੈ ਵੀਰੇ ਇਸ ਚੀਜ਼ ਦੀ, ਵੀ ਪੜ੍ਹੇ ਹੁੰਦੇ ਅੱਜ ਨੂੰ ਕਿਤੇ ਦੀ ਕਿਤੇ ਬੈਠੇ ਹੁੰਦੇ।
ਅੱਛਾ, ਸਿੱਧੂ ਮੂਸੇਵਾਲੇ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਜਦੋਂ ਤੁਸੀਂ ਕਿਹਾ ਕਿ ਮੈਂ ਮਿਲੀ, ਉਹਨਾਂ ਨੇ ਕਿਹਾ ਕਿ ਮੈਂ ਹਰਮਨ ਛੱਤਾ ਨੂੰ ਪ੍ਰਮੋਟ ਕਰਾਂਗਾ, ਅੱਗੇ ਲੈ ਕੇ ਜਾਵਾਂਗਾ। ਜਦੋਂ ਵੀ ਸਿੱਧੂ ਮੂਸੇਵਾਲਾ ਕਿਸੇ ਸਿੰਗਰ ਦਾ ਪੁਰਾਣੇ ਦਾ ਨਾਂ ਲੈਂਦਾ ਸੀ ਤਾਂ ਉਸਦੀ ਚਰਚਾ ਛਿੜ ਜਾਂਦੀ ਸੀਗੀ। ਛੱਤੇ ਹੋਣਾ ਦਾ ਗਾਣਾ ਵੀ ਗਾਇਆ, ਨਛੱਤਰ ਛੱਤਾ ਜੀ ਦਾ ਗਾਣਾ ਗਾਇਆ ਤਾਂ ਲੋਕ ਸਰਚ ਕਰਨ ਲੱਗ ਗਏ ਸੀ ਉਹ ਗਾਣਾ। ਮੇਜਰ ਰਾਜਸਥਾਨੀ ਦਾ ਨਾਂ ਲਿਆ ਤਾਂ ਮੇਜਰ ਰਾਜਸਥਾਨੀ ਦਾ ਨਾਂ ਸਰਚ ਕਰਨ ਲੱਗ ਗਏ।
ਹਾਂਜੀ ਵੀਰੇ।
ਜਸਵਿੰਦਰ ਬਰਾੜ ਦਾ ਨਾਂ ਲਿਆ ਤੇ ਜਸਵਿੰਦਰ ਬਰਾੜ ਵੀ ਲੋਕ ਦੁਬਾਰਾ ਅਖਾੜੇ ਜਿਹੜੇ ਫਿਰ ਦੁਬਾਰਾ ਸ਼ੁਰੂ ਹੋ ਗਏ। ਤਾਂ ਤੁਹਾਨੂੰ ਲੱਗਿਆ ਕਿ ਉਸ ਦੀ ਮੌਤ ਤੋਂ ਬਾਅਦ ਸਭ ਕੁਝ ਰੁਕ ਗਿਆ, ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਹੋ ਸਕਦਾ ਕਿ ਹਰਮਨ ਛੱਤਾ ਅੱਜ ਸਿੱਧੂ ਮੂਸੇਵਾਲੇ ਦੇ ਨਾਲ ਕੋਈ ਗਾਣਾ ਕੱਢ ਰਹੀ ਹੁੰਦੀ?
ਹਾਂਜੀ ਵੀਰੇ, ਉਹਨਾਂ ਨੇ ਵਾਅਦਾ ਵੀ ਕੀਤਾ ਸੀ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਭੈਣੇ ਤੈਨੂੰ ਮਾਰਕੀਟ ਦੇ ਵਿੱਚ ਲੈ ਕੇ ਆਊਂਗਾ, ਤੇਰੇ ਵਧੀਆ ਵਧੀਆ ਟਰੈਕ ਵੀ ਕਰਾਊਂਗਾ, ਜਿੱਥੋਂ ਜਿੰਨੀ ਕੁ ਤੇਰੀ ਸਪੋਰਟ ਹੋਈ ਮੈਂ ਉਨੀ ਕੁ ਕਰੂੰਗਾ ਭੈਣੇ।
ਇਹ ਕਿਉਂ ਹੁੰਦਾ ਹੈਗਾ ਜਿਹੜੇ ਚੰਗੇ ਹੀ ਗਾਉਣ ਵਾਲੇ ਨੇ? ਆਪਾਂ ਕਹਿੰਦੇ ਹਾਂ ਕਿ ਜੇ ਸਿੱਧੂ ਮੂਸੇਵਾਲੇ ਨਾਲ ਘਟਨਾ ਵਾਪਰੀ ਤਾਂ ਤੁਸੀਂ ਇੱਕ ਪਾਸੇ ਇਹ ਵੀ ਕਹਿ ਰਹੇ ਹੋ ਕਿ ਮੇਰੇ ਪਿਤਾ ਨੂੰ ਵੀ ਕਿਸੇ ਨੇ ਖਾਣੇ 'ਚ ਕੁਝ ਪਾ ਕੇ ਦਿੱਤਾ। ਜੇ ਕੋਈ ਤਰੱਕੀ ਕਰਦਾ, ਤਰੱਕੀ ਕਰਦਿਆਂ ਨੂੰ ਕੋਈ ਜਰਦਾ ਨਹੀਂ ਅੱਜ।
ਨਹੀਂ ਜਰਦਾ ਵੀਰੇ, ਕੋਈ ਨਹੀਂ ਜਰਦਾ, ਖਾਂਦੇ ਨੂੰ ਕੋਈ ਨਹੀਂ ਜਰਦਾ ਵੀਰੇ। ਪਤਾ ਨਹੀਂ ਦੁਨੀਆ ਨੂੰ ਹੋਇਆ ਕੀ ਹੈ ਕਿ ਖਾਂਦੇ ਨੂੰ ਜਿਹੜਾ ਕੋਈ ਚੰਗਾ ਗਾਉਂਦਾ, ਜਿਹੜਾ ਕੋਈ ਮਾਰਕੀਟ ਦੇ ਵਿੱਚ ਆਪਦਾ ਨਾਮ ਬਣਾਉਂਦਾ, ਉਹਨੂੰ ਬਹੁਤ ਜਲਦੀ।
ਤਕੜਿਆਂ ਦਾ ਦਬਦਬਾ,
ਹਾਂਜੀ, ਤਕੜਿਆਂ ਦਾ ਵੀਰੇ।
ਮਤਲਬ ਮਾੜੇ ਬੰਦੇ ਨੂੰ ਦਬਾਇਆ ਹੀ ਜਾਂਦਾ ਹੈਗਾ।
ਹਾਂਜੀ ਹਾਂਜੀ,
ਜਿਹੜਾ ਗਰੀਬ ਆ ਉਹਨੂੰ ਹੋਰ ਦਬਾ ਦਿੱਤਾ ਜਾਂਦਾ ਵੀ ਤੈਨੂੰ ਅੱਗੇ ਨਹੀਂ ਆਉਣ ਦੇਣਾ।
ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਹਾਂਜੀ ਵੀਰੇ, ਗਰੀਬ ਨੂੰ ਗਰੀਬ ਦੀ ਗਰੀਬੀ ਮਾਰ ਜਾਂਦੀ ਹੈ ਵੀਰੇ।
ਹਾਂ, ਸੱਪ ਬਣ ਕੇ ਗਾਣਾ ਜਿਹੜਾ ਤੁਹਾਡਾ ਹੈ ਉਸ ਦਾ ਸਥਾਈ ਸਥਾਈ
ਹਾਂਜੀ, ਉਹਨਾਂ ਨੇ ਮੈਨੂੰ ਪ੍ਰਮੋਟ ਕੀਤਾ ਵੀਰੇ, ਦੀਪ ਬੇਨੜਾ ਜੀ, ਜਿਨ੍ਹਾਂ ਦਾ Song market ਦੇ ਵਿੱਚ ਚੱਲ ਰਿਹਾ, ਔਰ ਪੁਨੀਤ ਮੇਰਾ ਵੀਰਾ, ਹੈਪੀ ਵੀਰਾ, ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਮਾਰਕੀਟ ਦੇ ਵਿੱਚ ਲੈ ਕੇ ਆਂਦਾ। Song ਚੱਲ ਰਿਹਾ, ਸਾਰੇ ਜਣੇ ਦੱਬ ਕੇ ਸਪੋਰਟ ਕਰਿਓ, ਸ਼ੇਅਰ ਕਰਿਓ ਜੀ।
ਸਥਾਈ ਸੁਣਾ ਦਿਓ ਉਸ ਗਾਣੇ ਦੀ।
ਹੋ ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜੇ। ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜੇ। ਹੋ ਦਿਨ ਚੱਲਦੇ ਭਾਵੇਂ ਮਾੜੇ, ਹੋ ਦਿਨ ਚੱਲਦੇ ਭਾਵੇਂ ਮਾੜੇ, ਉਹਦੀ ਰਜ਼ਾ ਚ ਲੰਘਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ।
ਅੱਛਾ ਹਰਮਨ, ਜਿਹੜਾ ਤੁਸੀਂ ਗਾਣਾ ਸੁਣਾਇਆ ਸੱਪ ਬਣ ਕੇ, ਸੱਪ ਜਿਹਦੇ ਲੜਨਾ ਉਹ ਲੜ ਹੀ ਜਾਣਾ ਹੈਗਾ, ਇੱਥੇ ਤਾਂ ਤੁਹਾਡੇ ਨਾਲ ਖੜਨ ਵਾਲੇ ਬਹੁਤ ਲੋਕ ਨੇ ਜਿਹੜੇ ਤੁਹਾਨੂੰ ਸਪੋਰਟ ਕਰ ਰਹੇ ਨੇ।
ਹਾਂਜੀ ਵੀਰੇ, ਕਈਆਂ ਨੇ ਤਾਂ ਇਹ ਗਾਣਾ ਸੁਣ ਕੇ ਵੀ ਪਤਾ ਆਪਣੇ ਆਪ ਹੀ ਲੱਗ ਗਿਆ ਹੋਣਾ ਵੀਰੇ ਸੁਨੇਹਾ ਇੱਕ, ਇਹ ਗੀਤ ਸੱਪ ਬਣ ਕੇ ਡੰਗਦੇ ਆ। ਪਰ ਜਿਨ੍ਹਾਂ ਨੇ ਸੁਣਿਆ, ਜਿਹੜੇ ਪਾਪਾ ਦੇ ਨਾਲ ਵੀ ਚੀਟਿੰਗ ਕਰਦੇ ਸੀ, ਮੇਰੇ ਨਾਲ ਵੀ ਕੀਤੀ ਆ, ਉਹਨਾਂ ਨੂੰ ਵੀ ਸੁਨੇਹਾ ਇਹ ਗੀਤ ਦਾ।
ਪਰ ਖੜੇ ਵੀ ਤੁਹਾਡੇ ਨਾਲ ਤਾਂ ਲੋਕ।
ਹਾਂਜੀ, ਕਾਫੀ ਖੜੇ ਨੇ। ਦੀਪ ਬੇਨੜਾ ਜੀ, ਜਿਨ੍ਹਾਂ ਨੇ ਮਾਰਕੀਟ ਦੇ ਵਿੱਚ ਲੈ ਕੇ ਆਂਦਾ।
ਹੂੰ ਹੂੰ ਹੂੰ
ਮਨਦੀਪ ਹਥਨ, ਜਿਨ੍ਹਾਂ ਦਾ ਪ੍ਰੋਜੈਕਟ ਕਰ ਰਹੇ ਆ ਦੁਬਾਰਾ ਫਿਰ ਤੋਂ ਮਾਰਕੀਟ ਦੇ ਵਿੱਚ ਬਹੁਤ ਜਲਦ ਸੁਣੋ।
ਹੂੰ ਹੂੰ। ਨਹੀਂ ਫਿਰ ਇਹਨਾਂ ਭਰਾਵਾਂ ਦੀ ਤਾਂ ਸਪੋਰਟ ਆ ਤੁਹਾਨੂੰ, ਫਿਰ ਸੱਪ ਜ਼ਰੂਰੀ ਲੜਾਉਣਾ, ਤੁਸੀਂ ਆਪ ਅੱਗੇ ਵਧੋ।
ਹਾਂਜੀ ਵੀਰੇ, ਕਰ ਰਹੇ ਆ, ਅੱਗੇ ਵੱਧ ਰਹੇ ਆ।
ਪਰ ਇੱਕ ਮਤਲਬ ਦੁੱਖ ਲੱਗਦਾ ਤੁਹਾਨੂੰ ਵੀ ਜੋ ਘਟਨਾ ਤੁਹਾਡੇ ਪਾਪਾ ਨਾਲ ਵਾਪਰੀ ਜਾਂ ਤੁਹਾਡੇ ਨਾਲ ਵਾਪਰੀ, ਤੁਹਾਨੂੰ ਲੱਗਦਾ ਕਿ ਨਹੀਂ ਵਾਪਰਨੀਆਂ ਚਾਹੀਦੀਆਂ, ਕਿਸੇ ਕਲਾਕਾਰ ਨੂੰ ਨਹੀਂ ਦਬਾਉਣਾ ਚਾਹੀਦਾ, ਕਿਸੇ ਦੀ ਆਵਾਜ਼ ਨੂੰ ਨਹੀਂ ਦਬਾਉਣਾ ਚਾਹੀਦਾ?
ਵੀਰੇ ਗਰੀਬ, ਮੈਂ ਤੁਹਾਨੂੰ ਉਹੀ ਤਾਂ ਕਹਿ ਰਹੀ ਹਾਂ ਵੀਰੇ, ਇਹ ਗਰੀਬ ਨੂੰ ਗਰੀਬੀ ਮਾਰ ਜਾਂਦੀ ਆ, ਪਰ ਗਰੀਬ ਨੂੰ ਹਮੇਸ਼ਾ ਦਬਾਇਆ ਹੀ ਜਾਂਦਾ, ਕਿਉਂਕਿ ਜਿਹੜਾ ਪੈਸੇ ਵਾਲਾ ਬੰਦਾ ਉਹ ਮਾਰਕੀਟ ਦੇ ਵਿੱਚ ਜ਼ਿਆਦਾ ਫੇਮਸ ਜਲਦੀ ਹੋ ਜਾਂਦਾ ਤੇ ਗਰੀਬ ਬੰਦਾ ਉੱਥੇ ਦਾ ਉੱਥੇ ਹੀ ਰਹਿ ਜਾਂਦਾ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਹਰਮਨ ਇਸ ਪ੍ਰੋਗਰਾਮ 'ਚ ਆਉਣ ਲਈ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਲਓ ਜੀ, ਇਹ ਸਨ ਨਛੱਤਰ ਛੱਤਾ ਹੋਣਾ ਦੀ ਬੇਟੀ ਹਰਮਨ ਛੱਤਾ। ਸੱਪ ਬਣ ਕੇ ਵੀ ਗਾਣਾ ਆਇਆ, ਪਰ ਇਹਨਾਂ ਦਾ ਗਾਣਾ ਜਿਹੜਾ ਇਹਨਾਂ ਦੇ ਪਿਤਾ ਜੀ ਵਾਲਾ ਗਾਣਾ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ। ਤੇ ਇਸ ਕੁੜੀ ਨੂੰ, ਇਸ ਨੂੰ ਸਪੋਰਟ ਕਰੋ, ਕਿਉਂਕਿ ਹਾਲਾਤ ਤਾਂ ਮੈਂ ਦੇਖੇ ਨੇ, ਘਰ ਦੀ ਗਰੀਬੀ ਹੈ ਤੇ ਉਹ ਛੱਤਾ ਜੀ ਨੇ ਵੀ ਹੰਢਾਈ ਹੈ, ਪਰ ਉਸ ਤੋਂ ਬਾਅਦ ਬੱਚੇ ਵੀ ਹੰਢਾ ਰਹੇ ਨੇ। ਤਾਂ ਸਾਡਾ ਫਰਜ਼ ਬਣਦਾ ਕਿ ਜੇ ਕੋਈ ਉੱਡਣਾ ਚਾਹੁੰਦਾ ਹੈ, ਕੋਈ ਬੱਚੀ ਇਸ ਖੇਤਰ 'ਚ ਅੱਗੇ ਆਉਣਾ ਚਾਹੁੰਦੀ ਹੈ, ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਨੂੰ ਸਪੋਰਟ ਕਰੀਏ। ਦੇਖਦੇ ਰਹੋ ਸਾਡਾ ਇਹ ਪ੍ਰੋਗਰਾਮ ਦੇਸੀ ਬੀਟ, ਕੈਮਰਾਮੈਨ ਮਲਕੀਤ ਤੇ ਮਨਪ੍ਰੀਤ ਦੇ ਨਾਲ ਹੈਪੀ ਭਗਤਾ।